ਕਿ ਮੇਰੇ ਨਾਲ ਇੱਕ ਅਜਿਹੀ ਅਮੁੱਲੀ ਸ਼ਖਸੀਅਤ ਬੈਠੀ ਹੈ ਜਿਨ੍ਹਾਂ ਦੇ ਅੰਦਰ ਲਿਟਰੇਚਰ ਹੈ, ਤੇ ਲਿਟਰੇਚਰ ਤੋਂ ਉੱਪਰ ਜੇ ਕੋਈ ਚੀਜ਼ ਹੁੰਦੀ ਹੈ ਤੇ ਉਹ ਨੇ ਭੁੱਟਾ ਭਾਈਜਾਨ। ਭਾਈ ਜੀ ਨੇ ਬੁੱਕ ਲਿਖੀ ਹੈ ਟਰਕਿਸ਼ ਦੇ ਵਿੱਚ ਤੇ ਉਹ ਪਾਕਿਸਤਾਨੀ ਲੈਂਗੁਏਜ ਦੇ ਵਿੱਚ, ਉਰਦੂ ਦੇ ਵਿੱਚ ਛਪੀ ਹੈ। ਵੈਸੇ ਬੁੱਕ ਦਾ ਨਾਮ ਕੀ ਹੈ ਭਾਈਜਾਨ?
ਬੁੱਕ ਦਾ ਨਾਂ ਹੈ ਜ਼ਬਾਨ ਯਾਰ ਮਨ ਤੁਰਕੀ। ਇਹ ਟਰੈਵਲ ਲੌਗ ਹੈ।
ਓਕੇ।
ਅ, ਤੁਰਕੀ ਦਾ ਸਫਰਨਾਮਾ ਹੈ। ਇਹਦੇ ਚ ਤੁਰਕੀ ਦੇ ਜਿਹੜੇ ਮੁਕਾਮਾਤ ਨੇ, ਜਿੱਥੇ ਜਿੱਥੇ ਜਿਹੜੇ ਕਾਬਲੇ ਦੀਦ ਜਗ੍ਹਾ ਨੇ, ਉਹਨਾਂ ਦੇ ਬਾਰੇ 'ਚ ਲਿਖਿਆ ਗਿਆ ਹੈ, ਜਾਂ ਤੁਰਕਾਂ ਦੀ ਹਿਸਟਰੀ ਦੇ ਬਾਰੇ 'ਚ, ਉਹਦਾ ਸਵਾਲ ਸਵਾਲ ਦਾ ਜਵਾਬ ਮੈਂ ਇਹਦੇ 'ਚ ਦੇਣ ਦੀ ਕੋਸ਼ਿਸ਼ ਕੀਤੀ ਹੈ।
ਕਿੰਨਾ ਟਾਈਮ ਲੱਗਿਆ ਬੁੱਕ ਲਿਖਣ ਨੂੰ?
ਇਸ ਬੁੱਕ ਨੂੰ ਲਿਖਣ ਨੂੰ ਨਾ ਤਿੰਨ ਸਾਲ ਲੱਗੇ ਨੇ।
ਤਿੰਨ ਸਾਲ ਬੁੱਕ ਲਿਖਣ ਨੂੰ?
ਜੀ। ਜੀ, ਤੇ ਇਹ ਇੱਕ ਬੜਾ ਮਸ਼ਹੂਰ ਮੁਹਾਵਰਾ ਵੀ ਹੈ ਕਿ ਜਦੋਂ ਤੁਹਾਨੂੰ ਕਿਸੇ ਦੀ ਕਿਸੇ ਮੁਲਕ ਦੀ ਜ਼ਬਾਨ ਨਾ ਆਉਂਦੀ ਹੋਵੇ ਤੇ ਉਦੋਂ ਇਹ ਮੁਹਾਵਰਾ ਅਸੀਂ ਬੋਲਨੇ ਆ ਉਰਦੂ ਦੇ ਵਿੱਚ ਕਿ ਜ਼ਬਾਨ ਯਾਰ ਮਨ ਤੁਰਕੀ, ਮੇਰੇ ਯਾਰ ਦੀ ਜ਼ਬਾਨ ਤੁਰਕੀ ਹੈ ਤੇ ਮੈਨੂੰ ਤੁਰਕੀ ਨਹੀਂ ਆਉਂਦੀ।
ਓਕੇ। ਮੈਂ ਬੁੱਕ ਫੜੀ ਏਦਾਂ, ਪਰ ਮੈਂ ਦੇਖੀ ਜਾਵਾਂ, ਮੈਂ ਫੜਾਂ ਏਦਾਂ, ਜੇ ਮੈਂ ਏਦਾਂ ਫੜਦੀ ਆ ਤਾਂ ਉਹ ਲਫ਼ਜ਼ ਨੇ ਜਿਹੜੇ ਪੁੱਠੇ ਜਾਂਦੇ ਨੇ ਨਾ, ਜਿੰਨੀ ਕੁ ਮੈਨੂੰ ਸਮਝ ਆਉਂਦੀ, ਕਿਉਂਕਿ ਇੱਥੇ ਇੰਗਲਿਸ਼ ਦੇ ਵਿੱਚ ਲਿਖਿਆ ਹੈ। ਅਸੀਂ ਬੁੱਕ ਫੜਦੇ ਤੇ ਮੈਂ ਸਰ ਨੂੰ ਪੁੱਛਿਆ, ਮੈਂ ਕਿਹਾ ਸਰ ਇਹ ਬੁੱਕ ਏਦਾਂ, ਮੈਨੂੰ ਬਾਅਦ ਚੋਂ ਸਮਝ ਦੇ ਵਿੱਚ ਆਇਆ ਕਿ ਜਦੋਂ ਵੀ ਆਪਾਂ ਪਾਕਿਸਤਾਨੀ ਜਾਂ ਉਰਦੂ ਲੈਂਗੁਏਜ ਪੜ੍ਹਦੇ ਹਾਂ ਤਾਂ ਉਹ ਪਿੱਛੋਂ ਸ਼ੁਰੂ ਹੁੰਦੀ ਹੈ।
ਇਹਦੇ ਵਿੱਚ ਫਿਰ ਇੱਕ ਹੋਰ ਕਹਾਣੀ ਵੀ ਹੈ ਵੇ, ਅਹ ਔਰ ਖਾਨ ਤੇ ਨੀਲੋਫਰ ਦੀ ਕਹਾਣੀ। ਮਤਲਬ ਹੁਣ ਤੁਸੀਂ ਲੀਐਂਡਰ ਵਾਲੀ ਔਰ ਹੀਰਾ ਵਾਲੀ ਕਹਾਣੀ ਲੈ ਲਓ, ਇਹ ਵੀ ਟ੍ਰੈਜੇਡੀ ਕਹਾਣੀ ਹੈ।
ਹਾਂਜੀ ਹਾਂਜੀ
ਇਹਦਾ ਵੀ ਜਿਹੜਾ ਨਾ, ਜਿਵੇਂ ਸੋਹਣੀ ਮਹੀਵਾਲ ਦੋਵੇਂ ਮਰ ਗਏ ਸਨ, ਇਸੇ ਤਰ੍ਹਾਂ ਲੀਐਂਡਰ ਤੇ ਉਹ ਵੀ ਦੋਵੇਂ ਮਰ ਗਏ।
ਜੀ, ਤੁਹਾਨੂੰ ਕਿੰਨੀਆਂ ਲੈਂਗੁਏਜ ਆਉਂਦੀਆਂ ਨੇ?
ਮੈਨੂੰ ਅਹ, ਫਾਰਸੀ ਆਉਂਦੀ ਏ, ਅਰਬੀ ਆਉਂਦੀ ਏ ਥੋੜ੍ਹੀ ਬਹੁਤ, punjabi ਆਉਂਦੀ ਏ, ਉਰਦੂ ਆਉਂਦੀ ਏ, ਅੰਗਰੇਜ਼ੀ ਆਉਂਦੀ ਏ।
ਜੀ, ਤੁਸੀਂ ਇੰਡੀਆ punjab ਜਾ ਕੇ ਘੁੰਮ ਕੇ ਆਓ, ਉੱਥੋਂ ਦਾ ਜ਼ਫਰਨਾਮਾ ਤੇ ਫਲਸਫਾ ਫਲਸਫਾ ਲਿਖੋ ਜ਼ਰੂਰ।
ਮੇਰਾ ਬੜਾ ਦਿਲ ਕਰਦਾ ਇੰਡੀਆ ਜਾਣ ਦਾ, ਲੇਕਿਨ ਉਹ Visa ਨਹੀਂ ਦਿੰਦੇ।
ਦਿੰਦੇ ਨਹੀਂ ਹੈਗੇ?
ਨਹੀਂ, Visa ਨਹੀਂ ਦਿੰਦੇ।
ਨਹੀਂ ਬਈ, ਇਹ ਜਿਹੜੀ ਇਮੀਗ੍ਰੇਸ਼ਨ ਨੂੰ ਵੀ ਅਪੀਲ ਹੈਗੀ ਹੈ ਕਿ Visa ਦਿੱਤਾ ਜਾਵੇ ਸਰ ਨੂੰ। ਸਾਡੇ ਬੁੱਢੀ ਪਤਾ ਕਿਹਨੂੰ ਕਹਿੰਦੇ? ਜਿਹੜੇ ਬਜ਼ੁਰਗ ਹੋ ਚੁੱਕੇ ਨੇ।
ਹਾਂ, ਜਿਹੜੀਆਂ ਮਦ ਮਾਈਆਂ ਜਿਹੜੀਆਂ ਹੁੰਦੀਆਂ ਨੇ।
ਹਾਂਜੀ ਹਾਂਜੀ।
ਹਾਂ, ਇਹ
ਤੁਹਾਡੇ ਗੁੱਸਾ ਨਹੀਂ ਕਰਦੇ ਫਿਰ ਬੁੱਢੀ ਕਹੇ ਤੇ? ਪਰ ਤੁਹਾਡੀ ਲੈਂਗੁਏਜ ਉਦਾਂ ਦੀ ਹੈ।
ਨਹੀਂ, ਬੁੱਢੀ।
ਫਿਰ ਜਿਹੜੇ ਬਜ਼ੁਰਗ ਹੁੰਦੇ ਨੇ ਉਹਨਾਂ ਨੂੰ ਤੁਸੀਂ ਕੀ ਕਹਿੰਦੇ ਹੋ?
ਉਹਨਾਂ ਨੂੰ ਅੰਮਾ ਕਹਿੰਦੇ ਆ।
ਓਕੇ। ਸਾਡੇ ਅੰਮਾ ਉਦਾਂ ਕਹਿੰਦੇ ਹੁੰਦੇ ਨਹੀਂ, ਅੰਮਾ ਮੇਰਾ ਦਿਮਾਗ ਖਾਣੋਂ ਹਟ ਜਾ।
ਔਰ ਕੋਸ਼ਿਸ਼ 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 ਕੋਸ਼ਿਸ਼, ਆਖਰ ਅੱਲਾਹ ਤਾਲਾ ਜਿਹੜਾ ਨਾ ਇੱਕ ਦਿਨ ਤੁਹਾਡੇ ਤੇ ਮਿਹਰਬਾਨ ਹੋ ਹੀ ਜਾਂਦਾ ਹੈ।
ਹੋਗਾ।
ਉਹ ਕਹਿੰਦਾ ਹੈ ਕਿ ਯਾਰ ਇਹ ਬੰਦਾ ਜਾਨ ਨਹੀਂ ਛੱਡਦਾ, ਇਹਨੂੰ ਦੇ ਦਿਓ ਜੋ ਮੰਗਦਾ ਹੈ। ਅਸੀਂ ਤੁਹਾਡੀ ਕਿਤਾਬ ਪੜ੍ਹਨੀ ਹੈ।
ਕਿਉਂਕਿ ਸਰ ਇਹ ਬੁੱਕ ਇਦਾਂ ਦੀ ਹੈ, ਅਟਰੈਕਟ ਕਰਦੀ ਹੈ।
ਜੀ
ਬੁੱਕ ਇਦਾਂ ਦੀ ਕਿ ਖਿੱਚਦੀ ਆਪਣੇ ਵੱਲ ਨੂੰ ਕਿ ਪੜ੍ਹਿਆ ਜਾਵੇ, ਕਿਉਂਕਿ ਇਹਦੇ ਪੰਨੇ ਇਦਾਂ ਦੇ ਨੇ।
ਜੀ।
ਡੈਮ ਸ਼ੋਰ ਆ, ਇੱਕ ਸੌ ਇੱਕ ਪਰਸੈਂਟ ਤੁਸੀਂ ਬੜੇ ਖੁਸ਼ ਹੋਵੋਗੇ, ਕਿਉਂਕਿ ਸਕੂਨ ਦਿੰਦੀ ਹੈ ਬੁੱਕ। ਬੜੇ ਹਾਸ ਰਸ ਨੇ, ਥੋੜਾ ਜਿਹਾ ਗੁੱਸਾ ਵੀ ਹੈ, ਥੋੜੀ ਜਿਹੀ ਸ਼ਾਂਤੀ ਵੀ ਹੈ ਤੇ ਥੋੜੇ ਜਿਹੇ ਹਰ ਤਰ੍ਹਾਂ ਦੇ ਮਸਾਲੇ, ਜਿਵੇਂ ਕਹਿ ਲਓ ਕਿ ਜਿਵੇਂ ਰਸੋਈ ਦੇ ਵਿੱਚ ਆਪਾਂ ਨੂੰ ਮਿਲ ਜਾਂਦੇ ਨੇ, ਤੇ ਇਹਦੇ ਬੁੱਕ ਦੇ ਵਿੱਚ ਵੀ ਮਿਲਣਗੇ। ਸਤਿ ਸ਼੍ਰੀ ਅਕਾਲ ਜੀ, rabbon TV ਤੇ ਤੁਹਾਡਾ ਬਹੁਤ-ਬਹੁਤ ਨਿੱਘਾ ਸਵਾਗਤ।
ਸਾਡੇ ਨਾਲ ਅੱਜ ਬੈਠੇ ਨੇ ਉਹ ਮਹਾਨ ਸ਼ਖਸੀਅਤ ਜਿਨ੍ਹਾਂ ਨੂੰ ਮੈਂ ਵੀ ਅੱਜ ਪਹਿਲੀ ਵਾਰੀ ਮਿਲੀ ਹਾਂ ਤੇ ਮਿਲ ਕੇ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ, ਕਿਉਂਕਿ ਪਾਕਿਸਤਾਨੀ ਵੀਰ ਨੇ ਜਿਹੜੇ ਸਾਡੇ ਪਾਕਿਸਤਾਨ ਤੋਂ ਕੋਈ ਵੀ, ਚਾਹੇ ਉਹ ਬਾਹਰਲੇ ਮੁਲਕ 'ਚ ਹੋਵੇ ਚਾਹੇ ਪੰਜਾਬ 'ਚ ਹੋਵੇ, ਚੜ੍ਹਦੇ ਲਹਿੰਦੇ ਪੰਜਾਬ ਦਾ ਪਿਆਰ ਤੁਹਾਨੂੰ ਪਤਾ ਹੈ ਤੇ ਅਸੀਂ ਤਾਂ ਬਹੁਤ ਪਿਆਰ ਕਰਦੇ ਹਾਂ ਤੇ ਹੋਪ ਸੋ ਕਿ ਤੁਸੀਂ ਵੀ ਅੱਜ ਦੀ ਜਿਹੜੀ ਮੁਲਾਕਾਤ ਉਹਨਾਂ ਨੂੰ ਸਦੀਆਂ ਤੱਕ ਯਾਦ ਰੱਖੋਗੇ, ਕਿਉਂਕਿ ਮੇਰੇ ਨਾਲ ਇੱਕ ਅਜਿਹੀ ਅਮੁੱਲੀ ਸ਼ਖਸੀਅਤ ਬੈਠੀ ਹੈ ਜਿਨ੍ਹਾਂ ਦੇ ਅੰਦਰ ਲਿਟਰੇਚਰ ਹੈ ਤੇ ਲਿਟਰੇਚਰ ਤੋਂ ਉੱਪਰ ਜੇ ਕੋਈ ਚੀਜ਼ ਹੁੰਦੀ ਹੈ ਤੇ ਉਹ ਨੇ ਭੁੱਟਾ ਭਾਈਜਾਨ। ਭਾਈਜਾਨ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਪਹਿਲਾਂ ਮੈਂ ਭਾਈ ਜੀ ਨਾਲ ਭਾਈਜਾਨ ਨਾਲ ਗੱਲ ਕੀਤੀ ਤੇ ਮੈਨੂੰ ਮੈਂ ਭਾਜੀ ਨੂੰ ਪੁੱਛਿਆ, ਮੈਂ ਕਿਹਾ ਵੀ ਤੁਸੀਂ ਕਿਹੜੀ ਲੈਂਗੁਏਜ ਦੇ ਵਿੱਚ, ਪਹਿਲਾਂ ਇਹਨਾਂ ਨੇ ਮੈਨੂੰ ਪੁੱਛਿਆ ਕਿ ਕਿਹੜੀ ਲੈਂਗੁਏਜ ਦੇ ਵਿੱਚ ਗੱਲਬਾਤ ਕਰਨੀ ਚਾਹੋਗੇ ਤੇ ਤੁਹਾਡਾ ਜਵਾਬ ਕੀ ਸੀਗਾ?
ਜੀ, ਬੜੀ ਮਿਹਰਬਾਨੀ ਜੀ, thank you. ਮੈਂ ਕਿਹਾ ਜੀ ਪੰਜਾਬੀ 'ਚ ਗੱਲ ਕਰਾਂਗੇ।
ਹਾਂ, ਤੁਸੀਂ ਮੈਨੂੰ ਨਿਰਾਸ਼ ਨਹੀਂ ਕਰੋਗੇ। ਹਾਂਜੀ, ਤੇ ਭਾਜੀ ਨੇ ਜਦੋਂ ਕਿਹਾ ਤੇ ਸਾਡੇ ਇੱਥੇ ਜਿਵੇਂ ਭਾਈਜਾਨ ਕਹਿੰਦੇ ਤਾਂ ਅਸੀਂ ਭਾਜੀ ਕਹਿੰਦੇ ਜ਼ਿਆਦਾ, ਮੈਂ ਭਾਈਜਾਨ ਕਵਾਂ ਕਿ ਭਾਜੀ ਕਵਾਂ, ਤੁਹਾਨੂੰ ਦੱਸੋ?
ਹਾਂਜੀ, ਨਿਰਾਸ਼ ਨਹੀਂ ਕਰਾਂਗੇ ਜੀ। ਭਾਜੀ ਕਹਿੰਦੇ, ਭਾਜੀ ਕਹਿੰਦੇ, ਭਾਜੀ ਕਹੋ।
ਭਾਜੀ ਕਹੋ। ਕੀ ਹਾਲ ਚਾਲ ਨੇ ਪਹਿਲਾਂ ਇਹ ਦੱਸੋ,
ਜੀ ਬਿਲਕੁਲ ਠੀਕ ਠਾਕ, ਬੜੀ ਮਿਹਰਬਾਨੀ।
ਕਿੰਨਾ ਕੁ ਪਿਆਰ ਤੁਹਾਨੂੰ ਮਿਲਦਾ ਹੈ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ।
ਬਹੁਤ ਜ਼ਿਆਦਾ। ਸੋਚਿਆ ਸੀ?
ਅਹ ਨਹੀਂ, ਕਦੇ ਨਹੀਂ ਸੋਚਿਆ ਜੀ।
ਕਦੇ ਨਹੀਂ ਸੋਚਿਆ।
ਜੀ
ਭਾਜੀ ਦੀ ਜਿਹੜੀ ਸਮਾਈਲ ਹੈ ਉਹ ਵੀ ਬਹੁਤ ਜ਼ਿਆਦਾ ਨਿੱਘੇ ਸੁਭਾਅ ਦੇ ਨੇ। ਭਾਈ ਜੀ ਨੇ ਬੁੱਕ ਲਿਖੀ ਹੈ ਟਰਕਿਸ਼ ਦੇ ਵਿੱਚ ਤੇ ਉਹ ਪਾਕਿਸਤਾਨੀ ਲੈਂਗੁਏਜ ਦੇ ਵਿੱਚ, ਉਰਦੂ ਦੇ ਵਿੱਚ ਛਪੀ ਹੈ, ਟਰਕਿਸ਼ ਜਿਹੜੀ ਲੈਂਗੁਏਜ ਉਹਦੇ ਵਿੱਚ ਵੀ ਛਪੀ ਹੈ। ਭਾਈਜਾਨ, ਇਹ ਜਿਹੜੀ ਬੁੱਕ ਦਾ ਕਨਸੈਪਟ ਹੈ ਇਹ ਕਿਸ ਦੇ ਉੱਤੇ ਬੇਸ ਹੈਗਾ?
ਇਹ ਬੇਸਿਕਲੀ ਇਹ ਹੈ ਕਿ ਇਹਦੇ 'ਚ ਅਹ, ਇਹ ਟਰੈਵਲ ਲੌਗ ਹੈ, ਅਹ, ਤੁਰਕੀ ਦਾ ਸਫ਼ਰਨਾਮਾ ਹੈ ਤੇ ਇਹਦੇ 'ਚ ਤੁਰਕੀ ਦੇ ਜਿਹੜੇ ਮੁਕਾਮਾਤ ਨੇ, ਜਿੱਥੇ ਜਿੱਥੇ ਜਿਹੜੇ ਕਾਬਲੇ ਦੀਦ ਜਗ੍ਹਾ ਨੇ, ਉਹਨਾਂ ਦੇ ਬਾਰੇ 'ਚ ਲਿਖਿਆ ਗਿਆ ਹੈ।
ਓਕੇ, ਸਫਰਨਾਮਾ ਤੁਰਕੀ ਦਾ।
ਫਿਰ ਤੁਰਕੀ ਦੇ ਹਿਸਟਰੀ ਵੀ ਹੈ ਵੇ, ਤੁਰਕੀ ਦੀ ਸਕਾਫਤ ਦੇ ਬਾਰੇ 'ਚ ਵੀ ਹੈ ਵੇ, ਤੁਰਕੀਆਂ ਦੇ ਰਹਿਣ ਸਹਿਣ ਦੇ ਬਾਰੇ 'ਚ ਵੀ ਹੈ ਵੇ। ਤੇ ਇਹਦੇ 'ਚ ਅਗਰ ਤੁਹਾਡੇ ਜ਼ਿਹਨ ਦੇ ਵਿੱਚ ਕੋਈ ਸਵਾਲ ਆਉਂਦਾ ਤੁਰਕੀ ਦੇ ਬਾਰੇ 'ਚ ਜਾਂ ਤੁਰਕੀਆਂ ਦੀ ਜਾਂ ਤੁਰਕਾਂ ਦੀ ਹਿਸਟਰੀ ਦੇ ਬਾਰੇ 'ਚ, ਉਹਦਾ ਸਵਾਲ ਸਵਾਲ ਦਾ ਜਵਾਬ ਮੈਂ ਇਹਦੇ ਦੇਣ ਦੀ ਕੋਸ਼ਿਸ਼ ਕੀਤੀ ਹੈ।
ਕਿੰਨਾ ਟਾਈਮ ਲੱਗਿਆ ਬੁੱਕ ਲਿਖਣ ਨੂੰ?
ਇਸ ਬੁੱਕ ਨੂੰ ਲਿਖਣ ਨੂੰ ਨਾ ਤਿੰਨ ਸਾਲ ਲੱਗੇ ਨੇ।
ਤਿੰਨ ਸਾਲ ਬੁੱਕ ਲਿਖਣ ਨੂੰ।
ਜੀ ਜੀ
ਕੁਛ ਏਦਾਂ ਦਾ ਵੀ ਹੋਇਆ ਬੁੱਕ ਦੇ ਵਿੱਚ ਕਿ ਤੁਸੀਂ ਜਾ ਕੇ ਖੁਦ ਉੱਥੇ ਬਤੀਤ ਕੀਤਾ ਜਾਂ ਕੁਛ ਐਕਸਪੀਰੀਅੰਸ ਲਿੱਤਾ ਫੇਰ ਲਿਖਿਆ?
ਜੀ ਪਹਿਲਾਂ ਮੈਂ ਮਤਲਬ ਤੁਰਕਾਂ ਦੀ ਹਿਸਟਰੀ ਪੜ੍ਹੀ ਔਰ ਫਿਰ ਮੈਂ ਦੋ ਹਜ਼ਾਰ ਉੱਨੀ ਚ ਉੱਥੇ ਗਿਆ ਤੇ ਫਿਰ ਮੈਂ ਜਾ ਕੇ, ਨਹੀਂ, ਉਹ ਲਾਕਡਾਊਨ ਤੋਂ ਥੋੜ੍ਹਾ ਜਿਹਾ ਪਹਿਲੇ, ਹਾਂ ਪਹਿਲੇ,
ਓਕੇ ਓਕੇ। ਉਦੋਂ ਭਾਈਜਾਨ ਲੋਕਡਾਊਨ ਸੀਗਾ, ਪਹਿਲਾਂ ਨਿਕਲ ਗਏ ਤੁਸੀਂ, ਮਤਲਬ ਤੁਹਾਡਾ ਫਿਕਸ ਹੋ ਗਿਆ ਟਾਈਮ ਉੱਥੇ ਜਾ ਕੇ।
ਆਹ ਤੇ ਉਹ ਉੱਥੇ ਜਾ ਕੇ ਤੇ ਫਿਰ ਸਾਰੀਆਂ ਉਹ ਜਗ੍ਹਾ ਸਾਰੀਆਂ ਵੇਖੀਆਂ ਤੇ ਜਿਹੜੀਆਂ ਮਸ਼ਹੂਰ ਮਸ਼ਹੂਰ ਜਗ੍ਹਾ ਨੇ ਉੱਥੇ, ਤੇ ਫਿਰ ਵਾਪਸ ਆ ਕੇ ਤੇ ਫਿਰ ਮੈਂ ਲਿਖਣਾ ਸ਼ੁਰੂ ਕੀਤਾ ਇਸ ਕਿਤਾਬ।
ਓਕੇ ਓਕੇ।
ਜੀ।
ਟੋਟਲ ਮਤਲਬ ਤੁਹਾਨੂੰ ਤਿੰਨ ਸਾਲ ਲਿਖੇ ਤੇ ਇੱਕ ਲਿਖਣ ਨੂੰ ਪੂਰਾ ਪੀਰੀਅਡ ਕੁਛ ਗਏ ਤੇ ਫਿਰ ਆਏ ਫਿਰ ਲਿਖਿਆ, ਕੁਛ ਕਿਸੇ ਦੀ ਹੈਲਪ ਵੀ ਲਈ ਤੁਸੀਂ?
ਤਿੰਨ ਸਾਲ ਜੀ। ਆ ਮੇਰਾ ਬੇਟਾ ਹੈ, ਉਹਦੀ ਅਹ, ਜਿਹੜਾ ਨਾ ਯੂਨੀਵਰਸਿਟੀ 'ਚ ਪੀ ਐਚ ਡੀ ਕਰ ਰਿਹਾ ਉਹ ਮੈਲਬਨ ਯੂਨੀਵਰਸਿਟੀ 'ਚ।
ਓਕੇ। ਓਕੇ ਜੀ।
ਤੇ ਉਹ ਮੁਗਲਾਂ ਦੀ ਹਿਸਟਰੀ ਦੇ ਉੱਤੇ ਉਹ ਪੀ ਐਚ ਡੀ ਕਰ ਰਿਹਾ ਉੱਥੇ।
ਓਕੇ।
ਤੇ ਉਹਦੀ ਮਦਦ ਲਈ ਇਹਦੇ 'ਚ।
ਬੁੱਕ ਦਾ ਨਾਮ ਪਹਿਲਾਂ ਪੁੱਛਣਾ ਚਾਹੀਦਾ ਸੀ, ਬੁੱਕ ਦਾ ਨਾਮ ਕੀ ਹੈ ਭਾਈਜਾਨ?
ਬੁੱਕ ਦਾ ਨਾਂ ਹੈ ਜ਼ਬਾਨੇ ਯਾਰ ਮਨ ਤੁਰਕੀ।
ਜ਼ੁਬਾਨੇ ਯਾਰ ਮਨ ਤੁਰਕੀ।
ਮਨ ਤੁਰਕੀ। ਇਹ ਅਸਲ 'ਚ ਫਾਰਸੀ ਦਾ ਇੱਕ ਸ਼ੇਰ ਹੈ ਅਮੀਰ ਖਸਰੋ ਦਾ।
ਓਕੇ ਜੀ।
ਤੇ ਅਮੀਰ ਖਸਰੋ ਦੇ ਬਾਰੇ 'ਚ ਕਿਹਾ ਜਾਂਦਾ ਹੈ ਕਿ ਉਹਦੇ ਜਿਹੜੇ ਮਾਂ ਪਿਓ ਸਨ ਨਾ, ਉਹ ਈਰਾਨ ਦੇ ਰਹਿਣ ਵਾਲੇ ਸਨ।
ਓਕੇ।
ਤੇ ਲੇਕਿਨ ਉਹ ਉੱਥੇ ਆ ਕੇ ਵਸ ਗਏ ਮੁਗਲਾਂ ਦੇ ਦੌਰ ਦੇ ਵਿੱਚ, ਅਕਬਰ ਦੇ ਦੌਰ ਦੇ ਵਿੱਚ ਇੱਥੇ ਇੰਡੀਆ 'ਚ।
ਜੀ।
ਤੇ ਉਹਦੀ ਬੁੱਢੀ ਜਿਹੜੀ ਸੀ ਨਾ, ਉਹ ਬੀਵੀ ਨੂੰ, ਹਾਂ, ਉਹਦੀ ਬੀਵੀ ਜਿਹੜੀ ਸੀ ਨਾ, ਉਹ ਟਰਕਿਸ਼ ਸੀ।
ਬੁੱਢੀ ਤੁਸੀਂ ਕਿਹਨੂੰ ਕਹਿੰਦੇ ਹੋ? ਬੀਵੀ ਨੂੰ, ਓਕੇ। ਓਕੇ।
ਤੇ ਉਹਨੂੰ ਅਮੀਰ ਖਸਰੋ ਨੂੰ ਤੁਰਕੀ ਨਹੀਂ ਸੀ ਆਉਂਦੀ।
ਓਕੇ ਜੀ।
ਤੇ ਉਹ ਫਿਰ ਇੱਕ ਦਿਨ ਉਹਨੇ ਨਾ ਤੰਗ ਆ ਕੇ ਤੇ ਇਹ ਸ਼ੇਰ ਪੜ੍ਹਿਆ। ਇਹ ਫਾਰਸੀ ਦਾ ਸ਼ੇਰ ਹੈ ਕਿ ਜ਼ਬਾਨੇ ਯਾਰ ਮਨ ਤੁਰਕੀ ਵ ਮਨ ਤੁਰਕੀ ਨਮੀ ਦਾਨਮ, ਕਿ ਮੇਰੇ ਯਾਰ ਦੀ ਜ਼ਬਾਨ ਤੁਰਕੀ ਹੈ ਤੇ ਮੈਨੂੰ ਤੁਰਕੀ ਨਹੀਂ ਆਉਂਦੀ।
ਆਏ ਆਏ।
ਤੇ ਇਹ ਇੱਕ ਬੜਾ ਮਸ਼ਹੂਰ ਮੁਹਾਵਰਾ ਵੀ ਹੈ ਕਿ ਜਦੋਂ ਤੁਹਾਨੂੰ ਕਿਸੇ ਦੀ ਕਿਸੇ ਮੁਲਕ ਦੀ ਜ਼ਬਾਨ ਨਾ ਆਉਂਦੀ ਹੋਵੇ ਤੇ ਉਦੋਂ ਇਹ ਮੁਹਾਵਰਾ ਅਸੀਂ ਬੋਲਦੇ ਹਾਂ ਉਰਦੂ ਦੇ ਵਿੱਚ ਕਿ ਜ਼ਬਾਨੇ ਯਾਰ ਮਨ ਤੁਰਕੀ, ਮੇਰੇ ਯਾਰ ਦੀ ਜ਼ਬਾਨ ਤੁਰਕੀ ਹੈ ਤੇ ਮੈਨੂੰ ਤੁਰਕੀ ਨਹੀਂ ਆਉਂਦੀ।
ਓਕੇ। ਠੀਕ ਹੈ।
ਜੀ।
ਕੁਛ ਹਾਸ ਰਸ ਵੀ ਇਹਦੇ ਵਿੱਚ ਹੈਗੇ ਨੇ, ਕੁਛ ਰੋਮਾਂਟਿਕ ਵੀ ਹੈਗਾ, ਕਿੱਦਾਂ ਦਾ ਫਲਸਫਾ ਇਹਦੇ ਵਿੱਚ?
ਜੀ, ਇਹਦੇ 'ਚ ਸਾਰਾ ਕੁਝ ਹੀ ਹੈ। ਇਹਦੇ 'ਚ ਤੁਹਾਨੂੰ ਇਹਦੇ ਸਾਰੇ ਮਸਾਲੇ ਮਿਲਣਗੇ।
ਆਹੋ।
ਇਹਦੇ ਵਿੱਚ ਤੁਹਾਨੂੰ ਜੰਗਾਂ ਦਾ ਅਹਵਾਲ ਵੀ ਮਿਲੇਗਾ, ਜੰਗਾਂ ਦੇ ਹਾਲਾਤ ਵੀ ਮਿਲਣਗੇ। ਫਿਰ ਇਹਦੇ 'ਚ ਨਾ ਇੱਕ ਮਜ਼ਮੂਨ ਹੈ ਅ ਇਸਤੰਬੁਲ ਕੇ ਸੋਹਣੀ ਮਹੀਵਾਲ।
ਓ ਹੋ ਹੋ ਹੋ।
ਤੇ ਉਹਨਾਂ ਦੀ ਕਹਾਣੀ ਇਸ ਤਰ੍ਹਾਂ ਹੈ ਕਿ ਜਿਹੜੇ ਲੋਕ ਤੁਰਕੀ ਗਏ ਨੇ, ਉਹਨਾਂ ਨੇ ਅ, ਜਿਹੜੀ ਹੈ ਵੇ ਬਾਸਫੋਰਸ ਸਟ੍ਰੇਟ ਹੈ, ਉਹਦੇ 'ਚ ਵੇਖਿਆ ਹੋਏਗਾ ਕਿ ਇੱਕ ਟਾਵਰ ਹੈ। ਉਸ ਟਾਵਰ ਦਾ ਨਾਂ ਜਿਹੜਾ ਹੈ ਨਾ ਲੀਐਂਡਰ ਟਾਵਰ ਹੈ।
ਓਕੇ।
ਤੇ ਇਹ ਲੀਐਂਡਰ ਟਾਵਰ ਜਿਨ੍ਹਾਂ ਲੋਕਾਂ ਨੇ ਜੇਮਸ ਬਾਂਡ ਦੀ ਮੂਵੀ ਦੇਖੀ ਹੈ ਨਾ, ਅ, ਉਹਦੇ 'ਚ ਵੀ ਇਹਦੇ ਜਿਹੜੇ ਉਹਦਾ ਆਖਰੀ ਜਿਹੜਾ ਨਾ ਸੀਨ ਉਹਦੇ 'ਚ ਫਿਲਮਾਏ ਗਏ ਸਨ।
ਓਕੇ।
ਤੇ ਇਹ ਲੀਐਂਡਰ ਟਾਵਰ ਦੀ ਕਹਾਣੀ ਇਸ ਤਰ੍ਹਾਂ ਹੈ ਕਿ ਲ- ਉੱਥੇ ਉਸ ਟਾਵਰ ਦੇ ਵਿੱਚ ਇੱਕ ਅ, ਜਿਹੜੀ ਹੈ ਨਾ ਅ, ਰਾਹਿਬਾ ਰਹਿੰਦੀ ਸੀ, ਯਾਨੀ ਜਿਹੜੀ ਹਰ ਵੇਲੇ ਇਬਾਦਤ ਵਿੱਚ ਇੱਕ ਦੇਵੀ ਸੀ ਐਫਰਡੋਸ, ਯੂਨਾਨੀ ਦੇਵੀ, ਉਹਦੀ ਉਹ ਇਬਾਦਤ ਕਰਦੀ ਰਹਿੰਦੀ ਸੀ ਤੇ ਉਹ ਕਦੀ ਉੱਥੋਂ ਨਿਕਲਦੀ ਨਹੀਂ ਸੀ।
ਓਕੇ।
ਇੱਕ ਦਿਨ ਉਹ ਸ਼ਹਿਰ ਗਈ ਤੇ ਸ਼ਹਿਰ ਦੇ ਵਿੱਚ ਉਹਨੂੰ ਇੱਕ ਦੁਕਾਨਦਾਰ ਦੇ ਨਾਲ ਪਿਆਰ ਹੋ ਗਿਆ।
ਅੱਛਾ ਜੀ।
ਤੇ ਉਹ ਫਿਰ ਉਹ ਦੁਕਾਨਦਾਰ ਦਾ ਨਾਂ ਜਿਹੜਾ ਸੀ ਨਾ ਲੀਐਂਡਰ ਸੀ।
ਓਕੇ।
ਉਹ ਫਿਰ ਰੋਜ਼ ਰਾਤ ਨੂੰ ਲੀਐਂਡਰ ਜਿਹੜਾ ਸੀ ਉਹ ਅਹ, ਕੀ ਕ- ਉਹਦਾ ਜਿਹੜੀ ਰਾਹਬਾ ਸੀ ਉਹਦਾ ਨਾਂ ਸੀ ਹੀਰਾ।
ਓਕੇ ਜੀ।
ਉਹ ਹੀਰਾ ਰੋਜ਼ ਰਾਤ ਨੂੰ ਕੀ ਕਰਦੀ ਸੀ ਕਿ ਉਹਦੇ ਵਿੱਚ ਆਪਣੇ ਉਹਦੇ ਮੀਨਾਰ ਦੇ ਵਿੱਚ ਅਹ, ਲਾਲਟੈਨ ਜਲਾ ਕੇ ਰੱਖ ਛੱਡਦੀ ਸੀ।
ਓਕੇ ਜੀ।
ਤੇ ਉਹ ਲੀਐਂਡਰ ਆਉਂਦਾ ਸੀ, ਉਹ ਉਹਨੂੰ ਲਾਈਟ ਨਜ਼ਰ ਆਉਂਦੀ ਸੀ ਤੇ ਉਹ ਫਿਰ ਰਾਤੀ ਤੈਰ ਕੇ ਤੇ ਉੱਥੇ ਪਹੁੰਚ ਜਾਂਦਾ ਸੀ।
ਜੀ।
ਤੇ ਦੋਨਾਂ ਦੀ ਮੁਲਾਕਾਤ ਹੋ ਜਾਂਦੀ ਸੀ। ਇਸੇ ਤਰ੍ਹਾਂ ਗਰਮੀਆਂ ਲੰਘ ਗਈਆਂ, ਜਦੋਂ ਸਰਦੀਆਂ ਆਈਆਂ ਨਾ ਤੇ ਉਹ ਸਰਦੀਆਂ ਦੇ ਵਿੱਚ ਉਹ ਆਬਨਾਏ ਬਾਸਫੋਰਸ ਜਿਹੜੀ ਹੈ, ਇਹ ਬਾਸਫੋਰਸ ਸਟ੍ਰੇਟ ਜਿਹੜੀ ਹੈ ਨਾ, ਉਹ ਬੜੀ ਮਤਲਬ ਤੂਫਾਨੀ ਹੋ ਜਾਂਦੀ ਹੈ।
ਓਕੇ ਜੀ।
ਤੇ ਉਹ ਫਿਰ ਉਹਨਾਂ ਨੇ ਫੈਸਲਾ ਇਹ ਕੀਤਾ ਕਿ ਅਸਾਂ ਜਿਹੜਾ ਨਾ ਹੁਣ ਆਪਣਾ ਉਹਦੇ 'ਚ ਮੁਲਾਕਾਤ ਜਿਹੜੀ ਹੈ ਨਾ ਉਹਨਾਂ ਨੇ ਮੁਲਤਵੀ ਕਰ ਦਿੱਤੀ ਕਰ ਦਿੱਤੀ ਤੇ ਲੀਐਂਡਰ ਜਿਹੜਾ ਉਹ ਸ਼ਹਿਰ ਵਾਲੇ ਪਾਸੇ ਬਹਿ ਰਹਿੰਦਾ ਸੀ ਤੇ ਜਿਹੜੀ ਸੀ ਹੀਰਾ ਜਿਹੜੀ ਸੀ ਉਹ ਟਾਵਰ ਦੇ ਵਿੱਚ ਬਹਿ ਰਹਿੰਦੀ ਸੀ ਤੇ ਦੋਵੇਂ ਇੱਕ ਦੂਸਰੇ ਨੂੰ ਵੇਖਦੇ ਰਹਿੰਦੇ ਸਨ। ਤੇ ਇੱਕ ਦਿਨ ਗਲਤੀ ਦੇ ਨਾਲ ਰਾਤ ਬੜੀ ਤੂਫਾਨੀ ਰਾਤ ਸੀ, ਤੂਫਾਨ ਆਇਆ ਸੀ, ਬਾਰਿਸ਼ ਹੋ ਰਹੀ ਸੀ ਤੇ ਉਹਦੀ ਜਿਹੜੀ ਹੀਰਾ ਦੀ ਨੁਕਰਾਨੀ ਸੀ ਨਾ, ਉਹਨੇ ਗਲਤੀ ਦੇ ਨਾਲ ਉੱਥੇ ਟਾਵਰ ਦੇ ਵਿੱਚ ਲਾਲਟੈਨ ਜਲਾ ਕੇ ਰੱਖ ਦਿੱਤੀ। ਤੇ ਉਹ ਲੀਐਂਡਰ ਉੱਤੇ ਬੈਠਾ ਸੀ, ਉਹਨੇ ਜਦੋਂ ਲਾਲਟੈਨ ਵੇਖੀ ਤੇ ਉਹਨੇ ਉਹਦੇ ਜ਼ਿਹਨ 'ਚ ਖਿਆਲ ਆਇਆ ਕਿ ਸ਼ਾਇਦ ਮੈਨੂੰ ਜਿਹੜਾ ਨਾ ਉਹ ਬੁਲਾ ਰਹੀ ਹੈ।
ਜੀ।
ਤੇ ਉਹਨੇ ਬਗੈਰ ਸੋਚਿਆ ਸਮਝਿਆ ਜਿਹੜਾ ਨਾ ਉਹਦੇ ਪਾਣੀ ਛਾਲ ਮਾਰ ਦਿੱਤੀ ਤੇ ਉਹ ਡੁੱਬ ਗਿਆ।
ਓਹੋ। ਜੀ।
ਤੇ ਉਹ ਦੂਜੇ ਦਿਨ ਸਵੇਰੇ ਫਿਰ ਉਹਦੀ ਲਾਸ਼ ਤੈਰਦੀ ਜਿਹੜੀ ਉਹ ਟਾਵਰ ਦੇ ਉੱਤੇ ਜਾ ਕੇ ਰੁਕੀ। ਹੀਰਾ ਨੇ ਜਦੋਂ ਵੇਖਿਆ ਤੇ ਉਹਨੂੰ ਬੜਾ ਦੁੱਖ ਹੋਇਆ ਤੇ ਉਹਨੇ ਵੀ ਫਿਰ ਪਾਣੀ 'ਚ ਛਾਲ ਮਾਰ ਕੇ ਤੇ ਖੁਦਕੁਸ਼ੀ ਕਰ ਲਈ।
ਓਕੇ।
ਤੇ ਉਸ ਟਾਵਰ ਦਾ ਨਾਂ ਜਿਹੜਾ ਨਾ ਉਹ ਲੀਐਂਡਰ ਟਾਵਰ ਹੈ ਉਹ।
ਓਕੇ ਜੀ, ਅੱਜ ਵੀ ਹੈਗਾ?
ਅੱਜ ਵੀ ਹੈ ਵੇ ਟਾਵਰ ਉਹ।
ਓਕੇ।
ਤੇ ਉਹ ਬੜਾ ਮਸ਼ਹੂਰ ਟਾਵਰ ਹੈ, ਜਿਹੜੇ ਲੋਕ ਤੁਰਕੀ ਗਏ ਨੇ ਉਹਨਾਂ ਨੇ ਵੇਖਿਆ ਹੋਏਗਾ ਆਪਣਾ ਆਬਨਾਏ ਬਾਸਫੋਰਸ ਦੇ ਵਿੱਚ। ਮੈਂ ਤੁਹਾਨੂੰ ਫੋਟੋ ਦੀ ਵਿਖਾਨਾ ਵਾਂ, ਇਹ ਉਹ ਲੀਐਂਡਰ ਟਾਵਰ ਹੈ।
ਹਮ ਓਕੇ।
ਜੀ।
ਅੱਛਾ, ਤੁਸੀਂ ਸਰ ਨੇ ਤੁਸੀਂ ਦੇਖੋ ਕਿ ਸਕਰੀਨ ਦੇ ਉੱਤੇ ਤੁਹਾਨੂੰ ਇਸ ਵੇਲੇ ਹੁਣ ਟਾਵਰ ਦਿਖ ਰਿਹਾ ਹੋਣਾ ਹੈ ਦੋਸਤੋ, ਤੇ ਉਹ ਜਿਹੜਾ ਟਾਵਰ ਦੇ ਨਾਲ ਵੀ ਅਹ, ਭਾਈਜਾਨ ਨੇ ਫੋਟੋ ਕਰਵਾਈ ਹੋਈ ਹੈ ਤੇ ਪੁੱਟਾ ਭਾਈਜਾਨ ਉੱਥੇ ਜਾ ਕੇ ਆਏ ਨੇ।
ਇਹ ਵੇਖਿਆ ਪਿੱਛੇ ਲਿਆ ਜੀ। ਜਿਹੜੀ ਫੋਟੋ,
ਹਰੇਕ ਚੀਜ਼ ਜਿਹੜੀ ਹੈ, ਇਹ ਨਹੀਂ ਹੈਗਾ ਕਿ ਇਮੇਜਿਨੇਸ਼ਨ ਹੈਗੀ ਹੈ, ਪਰ ਉਹਨਾਂ ਨੇ ਖੁਦ
ਹਾਂਜੀ, ਤੇ ਜੀ ਇਹ ਫਿਰ ਉਹ ਹੀਰਾ ਦੀ ਫੋਟੋ ਹੈ,
ਜੀ। ਓਕੇ।
ਇੱਕ ਆਰਟਿਸਟ ਨੇ ਬਣਾਈ ਏ। ਤੇ ਇਹ ਫਿਰ ਜਦੋਂ ਦੂਜੇ ਦਿਨ ਉਹਨੇ ਹੀਰਾ ਨੇ ਫੋਟੋ ਵੇਖੀ, ਉਹਦੀ ਲਾਸ਼ ਵੇਖੀ, ਤੇ ਇਹ ਉਹ ਫਿਰ ਉਹਦੇ ਤੇ ਨਾ ਬੈਨ ਕਰ ਰਹੀ ਹੈ, ਮਾਤਮ ਕਰ ਰਹੀ ਹੈ ਉਹਦਾ।
ਲਾਸ਼ ਵੇਖੀ ਜੀ। ਠੀਕ ਹੈ, ਠੀਕ ਹੈ। ਤੁਸੀਂ ਦੇਖੋ ਕਿ ਹਰੇਕ ਚੀਜ਼ ਸਰ ਨੇ ਉੱਥੇ ਬਖੂਬੀ ਦਿਖਾਈ ਹੈ।
ਤੇ ਤੇ
ਤੇ ਮੈਂ ਜਦੋਂ ਨਾ ਬੁੱਕ ਖੋਲੀ ਦੋਸਤੋ, ਮੈਂ ਬੁੱਕ ਜਿਵੇਂ ਆਪਾਂ ਬੁੱਕ ਖੋਲਦੇ ਆਂ, ਆਪਾਂ ਬੁੱਕ ਖੋਲਦੇ ਹਾਂ ਤੇ ਇੱਥੋਂ ਪੜ੍ਹਨਾ ਸ਼ੁਰੂ ਕਰਦੇ ਆਂ, ਪਰ ਮੈਂ ਜਦੋਂ ਬੁੱਕ ਖੋਲੀ, ਤੁਸੀਂ ਦੇਖੋ ਸਕਰੀਨ ਦੇ ਉੱਤੇ ਤੁਹਾਨੂੰ ਦਿਖਾਵਾਂ, ਮੈਂ ਬੁੱਕ ਫੜੀ ਏਦਾਂ, ਪਰ ਮੈਂ ਦੇਖੀ ਜਾਵਾਂ, ਮੈਂ ਫੜਾਂ ਏਦਾਂ, ਜੇ ਮੈਂ ਏਦਾਂ ਫੜਦੀ ਹਾਂ ਤਾਂ ਉਹ ਲਫ਼ਜ਼ ਨੇ ਜਿਹੜੇ ਪੁੱਠੇ ਜਾਂਦੇ ਨੇ ਨਾ, ਜਿੰਨੀ ਕੁ ਮੈਨੂੰ ਸਮਝ ਆਉਂਦੀ, ਕਿਉਂਕਿ ਇੱਥੇ ਇੰਗਲਿਸ਼ ਦੇ ਵਿੱਚ ਲਿਖਿਆ ਹੈ। ਅਸੀਂ ਬੁੱਕ ਫੜਦੇ ਤੇ ਮੈਂ ਸਰ ਨੂੰ ਪੁੱਛਿਆ, ਮੈਂ ਕਿਹਾ ਸਰ ਇਹ ਬੁੱਕ ਏਦਾਂ, ਮੈਨੂੰ ਬਾਅਦ ਚੋਂ ਸਮਝ ਦੇ ਵਿੱਚ ਆਇਆ ਕਿ ਜਦੋਂ ਵੀ ਆਪਾਂ ਪਾਕਿਸਤਾਨੀ ਜਾਂ ਉਰਦੂ ਲੈਂਗੁਏਜ ਪੜ੍ਹਦੇ ਹਾਂ ਤਾਂ ਉਹ ਪਿੱਛੋਂ ਸ਼ੁਰੂ ਹੁੰਦੀ ਹੈ, ਆਪਾਂ, ਹਾਂਜੀ, ਰਾਈਟ ਸਾਈਡ ਤੋਂ ਲੈਫਟ ਸਾਈਡ ਤੇ ਜਾਂਦੀ, ਪਰ ਆਪਾਂ ਲੈਫਟ ਤੋਂ ਰਾਈਟ ਤੇ ਆਉਂਦੇ ਹਾਂ।
ਰਾਈਟ ਸਾਈਡ ਤੋਂ।
ਤੇ ਮੈਨੂੰ ਸਰ ਨੇ ਕਿਹਾ ਕਿ ਇਹ ਲੈਂਗੁਏਜ ਮੈਂ ਵੀ ਚਲੋ ਚਾਹੀਦਾ ਸੀਗਾ ਕਿ ਉੱਥੋਂ ਆਵੇ।
ਇਹਦੇ ਵਿੱਚ ਫਿਰ ਇੱਕ ਹੋਰ ਕਹਾਣੀ ਵੀ ਹੈ ਵੇ, ਔਰ ਖਾਨ ਤੇ ਨੀਲੋਫਰ ਦੀ ਕਹਾਣੀ।
ਉਹ ਕਿਹੜੀ ਕਹਾਣੀ ਹੈਗੀ ਸਰ, ਉਹ ਵੀ ਦੱਸੋ।
ਉਹ ਔਰ ਖਾਨ ਜਿਹੜਾ ਨਾ, ਇਹ ਜਿਹੜਾ ਸਲਤਨਤ ਉਸਮਾਨੀਆ ਹੈ, ਉਹਦੇ ਬਾਨੀ ਦਾ ਪੁੱਤਰ ਸੀ।
ਓਕੇ।
ਤੇ ਉਹਨੂੰ ਨਾ ਇੱਕ ਇੱਕ ਜਿਹੜਾ ਸ਼ਹਿਰ ਦਾ ਅਮੀਰ ਸੀ, ਉਹਦੀ ਧੀ ਦੇ ਨਾਲ ਪਿਆਰ ਹੋ ਗਿਆ, ਜਿਹਦਾ ਨਾਂ ਸੀ ਨੀਲੋਫਰ।
ਓਕੇ।
ਤੇ ਉਹ ਫਿਰ ਉਹਨੂੰ ਪਿਆਰ ਹੋ ਗਿਆ ਤੇ ਉਹਦੀ ਨੀਲੋਫਰ ਦੀ ਜਿਹੜੀ ਸ਼ਾਦੀ ਏ, ਉਹਦੇ ਪਿਓ ਨੇ ਕਿਤੇ ਹੋਰ ਰੱਖ ਦਿੱਤੀ।
ਠੀਕ ਹੈ।
ਤੇ ਇਹ ਜਦੋਂ ਸ਼ਹਿਜ਼ਾਦੇ ਨੂੰ ਪਤਾ ਲੱਗਾ, ਔਰ ਖਾਨ ਨੂੰ, ਤੇ ਇਹਨਾਂ ਨੇ ਫਿਰ ਕੀਤਾ ਕਿ ਰਾਤੋਂ ਰਾਤ ਉਹ ਸ਼ਾਦੀ ਵਾਲੀ ਰਾਤ ਜਿਹੜਾ ਨਾ ਇੱਕ ਡਰਮਾਂ ਦੇ ਵਿੱਚ ਆਪਣੇ ਸਿਪਾਹੀ ਜਿਹੜੇ ਸਨ ਉਹ ਲੁਕਾ ਕੇ ਤੇ ਉਹ ਕਿਲ੍ਹੇ ਵਾਲੇ ਪਾਸੇ ਲੈ ਗਏ ਤੇ ਉਹਨਾਂ ਨੂੰ ਕਿਲ੍ਹੇਦਾਰ ਨੂੰ ਜਾ ਕੇ ਕਿਹਾ ਕਿ ਇਹ ਸਾਡੇ ਲਈ ਤੋਹਫੇ ਆਏ ਨੇ, ਉਸਮਾਨ ਖਾਨ ਨੇ ਤੋਹਫੇ ਘੱਲੇ ਨੇ।
ਜੀ।
ਉਹ ਜਦੋਂ ਉਹ ਰਾਤ ਉਹ ਜਿਹੜੇ ਸਨ ਡਰਮ ਜਿਹੜੇ ਸਨ ਉਹ ਕਿਲ੍ਹੇ ਦੇ ਵਿੱਚ ਲੈ ਗਏ ਤੇ ਉਹ ਰਾਤੀ ਫਿਰ ਉਹਨਾਂ ਨੇ ਬਾਹਰ ਨਿਕਲ ਕੇ ਤੇ ਨੀਲੋਫਰ ਨੂੰ ਛੁਡਾ ਕੇ ਲੈ ਆਏ।
ਜੀ। ਹਾਂ।
ਤੇ ਇਹ ਕਹਾਣੀ ਤੁਰਕਾਂ ਦੀ ਇੱਕ ਬੜੀ ਮਸ਼ਹੂਰ ਲਵ ਸਟੋਰੀ ਹੈ, ਜਿਵੇਂ ਸਾਡੇ ਪੰਜਾਬ ਦੇ ਵਿੱਚ ਜਾਂ ਜਿਵੇਂ ਮੁਗਲਾਂ ਦੀ ਦੀ ਨੂਰ ਜਹਾਂ ਦੀ ਤੇ ਜਹਾਂਗੀਰ ਦੀ ਕਹਾਣੀ ਹੈ, ਇਸੇ ਤਰ੍ਹਾਂ ਜਿਵੇਂ ਮੁਮਤਾਜ਼ ਮਹਿਲ ਦੀ ਤੇ ਆਪਣੇ ਸ਼ਾਹਜਹਾਨ ਦੀ ਕਹਾਣੀ ਹੈ, ਇਸੇ ਤਰ੍ਹਾਂ ਤੁਰਕਾਂ ਦੇ ਵਿੱਚ ਔਰ ਖਾਨ ਦੀ ਤੇ ਨੀਲੋਫਰ ਦੀ ਕਹਾਣੀ ਜਿਹੜੀ ਹੈ ਬੜੀ ਮਸ਼ਹੂਰ ਕਹਾਣੀ ਉਹਨਾਂ ਦੀ, ਲੋਕ ਕਹਾਣੀ ਹੈ ਉਹਨਾਂ ਦੀ।
ਜੀ। ਜੀ। ਜੀ, ਜਿਵੇਂ ਸਾਡੇ ਆਪਣੇ ਕਹਿ ਲਓ ਕਿ ਮਿਰਜ਼ਾ
ਮਿਰਜ਼ਾ ਸਾਹਿਬਾਂ।
ਮਿਰਜ਼ਾ ਸਾਹਿਬਾ ਹੋ ਗਏ, ਸੋਹਣੀ ਮਹੀਵਾਲ ਹੋ ਗਏ, ਹੀਰ ਰਾਂਝਾ ਹੋ ਗਏ, ਐਦਾਂ ਉਸ ਲੈਂਗੁਏਜ ਦੇ ਵਿੱਚ ਵੀ ਹੈਗੇ ਨੇ।
ਜੀ, ਸੋਹਣੀ ਮਹੀਵਾਲ ਹੋ ਗਏ, ਹੀਰ ਰਾਂਝਾ ਹੋ ਗਏ, ਹਾਂ ਜੀ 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 ਉੱਥੇ ਵੀ ਉਹਨਾਂ ਦੀਆਂ ਵੀ ਆਪਣੇ ਇਸ ਤਰ੍ਹਾਂ ਕਹਾਣੀਆਂ ਨੇ।
ਓਕੇ। ਸੋ ਦੋਸਤੋ, ਦੇਖੋ ਕਿ ਕਿੱਡੀ ਵਧੀਆ ਗੱਲ ਹੈਗੀ ਹੈ।
ਤੇ ਇਸ
ਆਪਾਂ ਨੂੰ ਪਤਾ ਹੈ, ਜਿਨ੍ਹਾਂ ਨੇ ਪੰਜਾਬੀ ਲਿਟਰੇਚਰ ਪੜ੍ਹਿਆ, ਕਿ ਸੋਹਣੀ ਮਹੀਵਾਲ ਹੈਗੇ ਨੇ। ਅਸੀਂ ਜਦੋਂ ਲਿਟਰੇਚਰ ਪੜ੍ਹਿਆ ਪੜ੍ਹਿਆ ਸੀਗਾ ਤੇ ਲਿਟਰੇਚਰ ਪੜ੍ਹਦੇ ਸਮੇਂ ਸਿਰਫ ਮਤਲਬ ਮਹਿਜ਼ ਕੁਝ ਕੁ ਕਹਾਣੀਆਂ, ਜਿਵੇਂ ਜਿੰਨੀਆਂ ਕੁ ਫੇਮਸ ਸੀ, ਆਪਾਂ ਵੀ ਅਜੇ ਤੱਕ ਗਾਣੇ ਸੁਣੇ ਨੇ, ਹੀਰ ਰਾਂਝਾ ਹੋ ਗਿਆ, ਸੋਹਣੀ ਮਹੀਵਾਲ ਹੋ ਗਿਆ, ਸੱਸੀ ਪੁੰਨੂ ਹੋ ਗਿਆ। ਤੇ ਹੁਣ ਤੁਰਕਸ਼ ਦੇ ਵਿੱਚ ਵੀ ਕਿੰਨੇ ਸਾਰੇ ਮਹਿਬੂਬ ਹੋਏ ਨੇ, ਕਿੰਨੀਆਂ ਸਾਰੀਆਂ ਪ੍ਰੇਮ ਕਹਾਣੀਆਂ ਹੋਈਆਂ ਨੇ, ਕਿੰਨੀਆਂ ਕੁ ਕਿੰਨੀਆਂ ਕਹਾਣੀਆਂ ਹੈਗੀਆਂ ਨੇ।
ਉੱਥੇ ਤੁਸੀਂ ਜਿਹੜੇ ਸ਼ਹਿਰ ਜਾਂਦੇ ਹੋ ਨਾ, ਉਹ ਸ਼ਹਿਰ ਦੀ ਆਪਣੀ ਕਹਾਣੀ ਹੈ, ਪ੍ਰੇਮ ਕਹਾਣੀ ਹੈ ਉੱਥੇ।
ਤੁਸੀਂ ਸਰ ਇੰਨਾ ਕੁ ਦੱਸੋ ਸਾਨੂੰ, ਕਿਉਂਕਿ ਦੇਖੋ ਮੈਨੂੰ ਬੜਾ ਸ਼ੌਂਕ ਹੁੰਦਾ ਕਿ ਵੱਖ-ਵੱਖ ਕਹਾਣੀਆਂ ਸੁਣੀਆਂ ਜਾਣ, ਨਾ, ਲਿਟਰੇਚਰ ਪੜ੍ਹਿਆ ਜਾਵੇ, ਫਿਕਸ਼ਨ ਪੜ੍ਹੀ ਜਾਵੇ। ਜਿਵੇਂ ਇੱਥੇ ਸਾਰਾ ਕੁਝ ਵਿਉਂਤਿਆ ਗਿਆ ਸੀਗਾ ਮਿਰਜ਼ਾ ਸਾਹਿਬਾ ਦੇ ਨਾਲ, ਸੱਸੀ ਪੁੰਨੂ, ਹੀਰ ਰਾਂਝਾ, ਉਸ ਲੈਂਗੁਏਜ ਦੇ ਵਿੱਚ ਵੀ ਇਹ ਟ੍ਰੈਜਡੀਜ਼ ਹੈਗੀਆਂ?
ਇਸ ਤਰ੍ਹਾਂ ਹੀ ਟ੍ਰੈਜਡੀਜ਼ ਨੇ।
ਓਕੇ।
ਮਤਲਬ ਹੁਣ ਤੁਸੀਂ ਲੀਐਂਡਰ ਵਾਲੀ ਔਰ ਹੀਰਾ ਵਾਲੀ ਕਹਾਣੀ ਲੈ ਲਓ, ਇਹ ਵੀ ਟ੍ਰੈਜਡੀ ਕਹਾਣੀ ਹੈ, ਇਹਦਾ ਵੀ ਜਿਹੜਾ ਨਾ it ended up in a tragedy ਤੇ ਦੋਵੇਂ ਮਰ ਗਏ, ਜਿਵੇਂ ਸੋਹਣੀ ਮਹੀਵਾਲ ਦੋਵੇਂ ਮਰ ਗਏ ਸਨ, ਇਸੇ ਤਰ੍ਹਾਂ ਲੀਐਂਡਰ ਤੇ ਉਹ ਵੀ ਦੋਵੇਂ ਮਰ ਗਏ।
ਹਾਂਜੀ। ਹਾਂਜੀ। ਜੀ।
ਤੇ ਲੇਕਿਨ ਜਿਵੇਂ ਬਾਦਸ਼ਾਹ, ਕਿਉਂਕਿ ਬਾਦਸ਼ਾਹ ਹੁੰਦੇ ਨੇ, ਉਹਨਾਂ ਦੇ ਕੋਲ ਪੈਸੇ ਵੀ ਹੁੰਦੇ ਨੇ, ਉਹਨਾਂ ਕੋਲ ਇਕਤਦਾਰ ਵੀ ਹੁੰਦਾ ਹੈ, ਪਾਵਰ ਵੀ ਹੁੰਦੀ ਹੈ, ਤੇ ਉਹਨਾਂ ਦੀਆਂ ਜਿਹੜੀਆਂ ਲਵ ਸਟੋਰੀ ਨੇ ਉਹ ਨਾਰਮਲੀ ਜਿਹੜੀਆਂ ਨੇ ਉਹ ਕਾਮਯਾਬ ਹੋ ਜਾਂਦੀਆਂ ਨੇ।
ਪਾਵਰ ਵੀ ਹੁੰਦੀ ਹੈ ਜੀ। ਜੀ।
ਜਿਵੇਂ ਮੁਮਤਾਜ਼ ਮਹਿਲ ਦੀ ਤੇ ਸ਼ਾਹਜਹਾਨ ਦੀ ਲਵ ਸਟੋਰੀ ਕਾਮਯਾਬ ਹੋ ਗਈ, ਨੂਰ ਜਹਾਂ ਦੀ ਤੇ ਜਹਾਂਗੀਰ ਦੀ ਲਵ ਸਟੋਰੀ ਕਾਮਯਾਬ ਹੋ ਗਈ, ਤੇ ਇਸੇ ਤਰ੍ਹਾਂ ਉਹ ਨੀਲੋਫਰ ਦੀ ਤੇ ਔਰ ਖਾਨ ਦੀ ਕਹਾਣੀ ਜਿਹੜੀ ਹੈ ਉਹ ਕਾਮਯਾਬ ਹੋ ਗਈ।
ਜੀ। ਜੀ। ਤੁਹਾਨੂੰ ਕਿੰਨੀਆਂ ਲੈਂਗੁਏਜ ਆਉਂਦੀਆਂ ਨੇ?
ਮੈਨੂੰ ਫਾਰਸੀ ਆਉਂਦੀ ਹੈ, ਅਰਬੀ ਆਉਂਦੀ ਹੈ ਥੋੜ੍ਹੀ ਬਹੁਤ, ਪੰਜਾਬੀ ਆਉਂਦੀ ਹੈ, ਉਰਦੂ ਆਉਂਦੀ ਹੈ, ਅੰਗਰੇਜ਼ੀ ਆਉਂਦੀ ਹੈ।
ਜੀ। ਦੇਖੋ ਫਿਰ ਬੁੱਕ ਪੰਜਾਬੀ ਚ ਕਿਉਂ ਨਹੀਂ ਹੈਗੀ ਸਰ? ਸਾਡੇ ਮਨ ਦੇ ਵਿੱਚ ਤਾਂ ਉਬਾਲ ਉੱਠਦੇ ਨਾ ਕਿ ਅਸੀਂ ਬੁੱਕ ਪੜ੍ਹੀਏ, ਤੇ ਜਿਸ ਤਰ੍ਹਾਂ ਤੁਸੀਂ ਕਹਾਣੀਆਂ ਦੱਸੀਆਂ ਵਾ।
ਇਹਦਾ ਹੁਣ ਪੰਜਾਬੀ 'ਚ ਇਹਦਾ ਤਰਜਮਾ ਕਰਾਂਗੇ ਇਹਦਾ ਹੁਣ।
ਜੀ।
ਜੀ।
ਪਹਿਲਾਂ ਪ੍ਰੋਮਿਸ ਕਰ ਦਿਓ ਵੀ ਕਰੋਗੇ ਕਿ ਨਹੀਂ?
ਤਾਂ ਨਹੀਂ ਕਰਾਂਗੇ ਇਹਦਾ ਵੀ। ਤੇ ਮੈਂ ਤੁਹਾਨੂੰ ਦੱਸੀ ਜਾਵਾਂਗਾ, ਤੁਸੀਂ ਕਰੀ ਜਾਇਓ ਪੰਜਾਬੀ, ਠੀਕ
ਕਰਾਂਗੇ ਪੱਕਾ? ਠੀਕ ਹੈ, ਕਿਉਂਕਿ ਮੈਨੂੰ ਸਰ ਕਹਿੰਦੇ ਕਿ ਹੁਣ ਮੈਨੂੰ ਪੰਜਾਬੀ ਵਾਲਾ ਬੰਦਾ ਲੱਭਣਾ ਪੈਣਾ। ਮੈਂ ਕਿਹਾ ਸਰ ਤੁਹਾਡੀ ਦੋਸਤ ਬੈਠੀ ਹੈ, ਤੁਸੀਂ ਮੈਨੂੰ ਦੱਸੋ ਤੇ ਮੈਂ ਫਟ ਲਿਖੂੰਗੀ, ਤੁਸੀਂ ਬੋਲਿਓ ਤੇ ਜ਼ਰੂਰ ਉਪਰਾਲਾ ਹੋਊਗਾ, ਕਿਉਂਕਿ ਜਿਸ ਹਿਸਾਬ ਦੇ ਨਾਲ ਮੈਨੂੰ, ਕਿਉਂਕਿ ਇੱਥੇ ਬੈਕਗ੍ਰਾਉਂਡ ਸੀਨ ਦੇ ਵਿੱਚ ਜਿਹੜਾ ਜ਼ਰੂਰ ਦਿਖਾਵਾਂਗੇ ਕਿ ਬੈਕਗ੍ਰਾਉਂਡ ਸੀਨ ਦੇ ਵਿੱਚ ਇੱਥੇ ਕਿੰਨੀ ਆਡੀਅੰਸ ਹੈ ਜਿਹੜੀ ਸਰ ਨੂੰ ਪਿਆਰ ਕਰਨ ਆਈ ਹੈ, ਸਰ ਦੇ ਦੋਸਤ ਹੈਗੇ ਨੇ, ਉਹ ਸਾਰਿਆਂ ਨੂੰ ਇੰਨੀ ਬੁੱਕ ਵਧੀਆ ਲੱਗੀ।
ਜੀ।
ਤੇ ਜਿਹੜੇ ਲਿਟਰੇਚਰ ਨੂੰ ਆਪਾਂ ਮੰਨਦੇ ਕਿ ਅੱਜ ਕੱਲ੍ਹ ਫੇਸਬੁੱਕ ਨੂੰ ਬਹੁਤ ਪਿਆਰ ਕਰਦੇ ਆ, ਯੂਟਿਊਬ ਨੂੰ ਟਾਈਮ ਦਿੰਦੇ ਨੇ, ਪਰ ਜਦੋਂ ਤੁਸੀਂ ਇਹ ਬੁੱਕ ਪੜ੍ਹੋਗੇ ਡੈਮ ਸ਼ੋਰ ਆ ਹੰਡਰਡ ਐਂਡ ਵਨ ਪਰਸੈਂਟ ਤੁਸੀਂ ਬੜੇ ਖੁਸ਼ ਹੋਵੋਗੇ, ਕਿਉਂਕਿ ਸਕੂਨ ਦਿੰਦੀ ਹੈ ਬੁੱਕ, ਬੜੇ ਹਾਸ ਰਸ ਨੇ, ਥੋੜਾ ਜਿਹਾ ਗੁੱਸਾ ਵੀ ਹੈ, ਥੋੜੀ ਜਿਹੀ ਸ਼ਾਂਤੀ ਵੀ ਹੈ ਤੇ ਥੋੜੇ ਜਿਹੇ ਹਰ ਤਰ੍ਹਾਂ ਦੇ ਮਸਾਲੇ, ਜਿਵੇਂ ਕਹਿ ਲਓ ਕਿ ਜਿਵੇਂ ਰਸੋਈ ਦੇ ਵਿੱਚ ਆਪਾਂ ਨੂੰ ਮਿਲ ਜਾਂਦੇ ਨੇ, ਤੇ ਇਹਦੇ ਬੁੱਕ ਦੇ ਵਿੱਚ ਵੀ ਮਿਲਣਗੇ। ਮੈਂ ਤੁਹਾਨੂੰ ਬੋਰ ਨਹੀਂ ਕਰ ਰਹੀ, ਪਰ ਇਹ ਡੈਮ ਸ਼ੋਰ ਵਾਲੀ ਗੱਲ ਹੈਗੀ ਆ। ਸਰ ਹੋਰ ਕਿੰਨੇ ਕੁ ਮਸਾਲੇ ਹੈਗੇ ਨੇ ਆਡੀਅੰਸ ਨੂੰ ਜਿਹੜਾ ਆਪਾਂ ਹੋਰ ਕਹਿ ਲਓ ਤੀਲੀ ਲਈਏ?
ਇਹਦੇ 'ਚ ਫਿਰ ਉਸਮਾਨ ਖਾਨ ਦੀ ਲਵ ਸਟੋਰੀ ਦਾ ਵੀ ਜ਼ਿਕਰ ਹੈ ਵੀ। ਉਸਮਾਨ ਖਾਨ ਜਿਹੜਾ ਸੀ ਨਾ ਉਹ ਬਾਨੀ ਸੀ ਉਸਮਾਨੀਆ ਖਾਨਦਾਨ ਜਿਹੜਾ ਸੀ ਨਾ, ਸਲਤਨਤ ਉਸਮਾਨੀਆ ਦਾ ਉਹਦਾ।
ਜੀ।
ਤੇ ਇਹਦੇ 'ਚ ਉਸਮਾਨ ਖਾਨ ਦੀ ਤੇ ਬਾਲਾ ਖਾਤੂਨ ਦੀ ਕਹਾਣੀ ਹੈ, ਲਵ ਸਟੋਰੀ ਹੈ। ਤੇ
ਤੁਹਾਡਾ ਫੇਵਰੇਟ ਪੰਨਾ ਬੁੱਕ ਦੇ ਵਿੱਚੋਂ ਜੇ ਮੈਂ ਪੁੱਛਾਂ, ਇੱਕ ਪੰਨਾ ਕਿਹੜਾ ਫੇਵਰੇਟ ਹੈਗਾ?
ਇਹਦੇ 'ਚ ਮੇਰਾ ਫੇਵਰੇਟ ਪੰਨਾ ਜਿਹੜਾ ਨਾ, <laughs> ਬੜਾ ਔਖਾ ਕਹਿਣਾ।
ਨਹੀਂ ਨਹੀਂ,
ਇਹ ਤੇ ਇਸ ਤਰ੍ਹਾਂ ਹੀ ਹੈ ਨਾ ਕਿ ਜਿਵੇਂ ਤੁਸੀਂ ਆਪਣੀ ਪੁੱਛੋ ਕਿ ਤੇਰੇ ਪੰਜ ਪੁੱਤਰ ਨੇ ਤੇ ਇਹਨਾਂ ਪੰਜਾਂ ਪੁੱਤਰਾਂ 'ਚ ਤੈਨੂੰ ਕਿਹੜਾ ਜ਼ਿਆਦਾ ਪਿਆਰਾ ਹੈ,
ਤੁਹਾਨੂੰ ਵੀ ਪਤਾ ਲੱਗੂਗਾ ਕਿ ਇਹ ਮੇਰੀ ਕਦਰ ਜ਼ਿਆਦਾ ਕਰਦੇ ਤੇ ਇਹ ਮੇਰਾ ਪਿਆਰਾ ਹੈਗਾ।
ਤੇ ਬੜਾ ਮੁਸ਼ਕਿਲ ਹੈ ਕਹਿਣਾ, ਕਿਉਂਕਿ ਇਸ ਕਿਤਾਬ ਮੈਂ ਬੜੀ ਮਿਹਨਤ ਨਾਲ ਲਿਖੀ ਹੈ ਔਰ ਇਹ ਕਿਤਾਬ ਜਿਹੜੀ ਹੈ ਨਾ it's it's my baby, ਤੇ ਬੜਾ ਕਹਿਣਾ ਬੜਾ ਮੁਸ਼ਕਿਲ ਹੈ।
ਹੂੰ। ਤੁਹਾਡੀ ਫਰਸਟ ਬੁੱਕ ਹੈ ਸਰ ਇਹ?
ਇਹ ਮੇਰੀ ਪਹਿਲੀ ਕਿਤਾਬ ਹੈ।
ਪਹਿਲੀ ਬੁੱਕ ਹੈ।
ਹੁਣ ਮੇਰੀ ਦੂਜੀ ਕਿਤਾਬ ਵੀ ਆ ਰਹੀ ਹੈ ਜਿਹੜੀ ਫਿਲਸਤੀਨ ਦੇ ਉੱਤੇ ਹੈ।
ਓਕੇ
ਮੈਂ ਫਿਲਸਤੀਨ ਦਾ ਸਫ਼ਰਨਾਮਾ ਹੈ ਉਹ ਸਾਰਾ।
ਓਕੇ।
ਤੇ
ਤੁਸੀਂ ਇੰਡੀਆ ਪੰਜਾਬ ਜਾ ਕੇ ਘੁੰਮ ਕੇ ਆਓ, ਉੱਥੋਂ ਦਾ ਜ਼ਫਰਨਾਮਾ ਤੇ ਫਲਸਫਾ ਫਲਸਫਾ ਲਿਖੋ ਜ਼ਰੂਰ।
ਮੇਰਾ ਬੜਾ ਦਿਲ ਕਰਦਾ ਇੰਡੀਆ ਜਾਣ ਦਾ, ਲੇਕਿਨ ਉਹ ਵੀਜ਼ਾ ਨਹੀਂ ਦਿੰਦੇ।
ਦਿੰਦੇ ਨਹੀਂ ਹੈਗੇ?
ਨਹੀਂ, ਵੀਜ਼ਾ ਨਹੀਂ ਦਿੰਦੇ।
ਨਹੀਂ ਬਈ, ਇਹ ਜਿਹੜੀ ਇਮੀਗ੍ਰੇਸ਼ਨ ਨੂੰ ਵੀ ਅਪੀਲ ਹੈਗੀ ਹੈ ਕਿ ਵੀਜ਼ਾ ਦਿੱਤਾ ਜਾਵੇ ਸਰ ਨੂੰ, ਕਿਉਂਕਿ ਸਰ ਦਾ ਬਿਯੋਂਡ ਹੈ ਜਿਹੜਾ ਬਹੁਤ ਜ਼ਿਆਦਾ ਹੈ। ਸਰ ਦਾ ਜਿਹੜਾ ਮਾਈਂਡ ਹੈ ਇਮੇਜਿਨੇਸ਼ਨ ਤੋਂ ਵੀ ਅੱਗੇ, ਕਿਉਂਕਿ ਹੁਣ ਰਾਈਟਰ ਖਤਮ ਹੋ ਰਹੇ ਨੇ, ਹਨਾ ਸਰ? ਲੋਕ ਫੇਸਬੁੱਕ, YouTube ਦੇਖਦੇ ਪਏ ਨੇ, ਬੁੱਕ ਕੋਈ ਨਹੀਂ ਪੜ੍ਹਦਾ। ਪਰ ਤੁਸੀਂ ਅੱਜ ਦੇ ਟਾਈਮ 'ਚ ਦਿਲ ਕੀਤਾ, ਜਿਗਰਾ ਕੀਤਾ ਬੁੱਕ ਲਿਖਣ ਦਾ। ਇਹ ਵੀ ਇੱਕ ਜਿਹੜਾ ਜਿਗਰਾ ਹੈ ਜਾਂ ਕੋਈ ਚੀਜ਼ ਹੈਗੀ, ਆਉਣ ਵਾਲੇ ਸਮੇਂ 'ਚ ਬਰਕਰਾਰ ਜੇਕਰ ਰੱਖਣੀ ਹੈ ਤਾਂ ਜ਼ਰੂਰੀ ਇਹ ਹੈਗਾ ਕਿ ਤੁਸੀਂ ਹਮੇਸ਼ਾ ਉਹ ਚੀਜ਼ਾਂ ਲਵੋ ਜਿਹੜੀਆਂ ਦਿਲ ਨੂੰ ਸਕੂਨ ਦਿੰਦੀਆਂ ਨੇ। ਮੈਨੂੰ ਲੱਗਦਾ ਕਿ ਦਿਲ ਨੂੰ ਸਕੂਨ ਦਿੰਦੀ ਹੋਗੀ। ਤੁਹਾਨੂੰ ਦਿਲ ਨੂੰ ਕਿਹੜੀ ਚੀਜ਼ ਬੁੱਟਾ ਸਰ ਸਕੂਨ ਦਿੰਦੀ ਹੈ?
ਮੈਨੂੰ ਕਿਤਾਬਾਂ ਪੜ੍ਹਨੀਆਂ ਤੇ ਲਿਖਣਾ ਬੜਾ ਪਸੰਦ ਹੈ। ਇਹ ਹੀ ਮੈਨੂੰ ਦਿਲ ਦਾ ਸਕੂਨ ਦਿੰਦੀ।
ਹੁਣ ਤੱਕ ਤੁਸੀਂ ਕਿੰਨੀਆਂ ਕਿਤਾਬਾਂ ਪੜ੍ਹ ਚੁੱਕੇ ਹੋ?
ਮੈਂ ਸਿਰਫ ਇਹ ਕਿਤਾਬ ਲਿਖਣ ਵਾਸਤੇ ਪਤਾ ਨਹੀਂ ਕਿੰਨੀਆਂ ਸੌ ਕਿਤਾਬਾਂ ਪੜ੍ਹੀਆਂ ਨੇ।
ਸੌ ਕਿਤਾਬਾਂ ਪੜ੍ਹੀਆਂ ਨੇ।
ਤੇ
ਘਰ ਦੇ ਤੁਹਾਡੇ ਤੋਂ ਬੋਰ ਤਾਂ ਨਹੀਂ ਹੁੰਦੇ?
ਹਾਂ, ਮੇਰੀ ਬੇਗਮ ਬੋਰ ਹੁੰਦੀ ਹੈ।
ਬੁੱਢੀ?
ਹਾਂ, ਬੁੱਢੀ ਮੇਰੀ ਬੇ- ਅੱਛਾ। ਤੇ
ਸਾਡੇ ਬੁੱਢੀ ਪਤਾ ਕਿਹਨੂੰ ਕਹਿੰਦੇ? ਜਿਹੜੇ ਬਜ਼ੁਰਗ ਹੋ ਚੁੱਕੇ।
ਹਾਂ, ਜਿਹੜੀਆਂ ਮਦ ਮਾਈਆਂ ਜਿਹੜੀਆਂ ਹੁੰਦੀਆਂ ਨੇ।
ਹਾਂਜੀ ਹਾਂਜੀ।
ਹਾਂ, ਇਹ
ਤੁਹਾਡੇ ਗੁੱਸਾ ਨਹੀਂ ਕਰਦੇ ਫਿਰ ਬੁੱਢੀ ਕਹੇ ਤੇ? ਪਰ ਤੁਹਾਡੀ ਲੈਂਗੁਏਜ ਉਦਾਂ ਦੀ।
ਨਹੀਂ, ਬੁੱਢੀ।
ਫਿਰ ਜਿਹੜੇ ਬਜ਼ੁਰਗ ਹੁੰਦੇ ਨੇ ਉਹਨਾਂ ਨੂੰ ਤੁਸੀਂ ਕੀ ਕਹਿੰਦੇ ਹੋ?
ਉਹਨਾਂ ਨੂੰ ਅੰਮਾ ਕਹਿੰਦੇ ਆ।
ਓਕੇ, ਸਾਡੇ ਅੰਮਾ ਉਦਾਂ ਕਹਿੰਦੇ ਹੁੰਦੇ ਨਹੀਂ, ਅੰਮਾ ਮੇਰਾ ਦਿਮਾਗ ਖਾਣੋਂ ਹਟ ਜਾ।
ਤੇ ਮਤਲਬ ਬੇਗਮ ਮੇਰੀ ਜਿਹੜੀ ਹੈ ਨਾ, ਉਹਨੂੰ ਸ਼ੀ ਸਫਰਡ ਐਕਚੁਅਲੀ ਜਦੋਂ ਮੈਂ ਲਿਖੀ, ਕਿਉਂਕਿ ਮੈਂ ਲਿਖਦਾ ਰਹਿੰਦਾ ਸਾਂ, ਉਹ ਕੋਲ ਬੈਠੀ ਵੇਂਹਦੀ ਰਹਿੰਦੀ ਸੀ ਮੈਨੂੰ। ਫਿਰ ਇੱਕ ਦਿਨ ਉਹਨੇ ਨਾ ਮੈਨੂੰ ਬੜਾ ਦੁਖੀ ਹੋ ਕੇ ਆਖਿਆ ਕਿ ਇਹ ਕਿਤਾਬ ਮੇਰੀ ਸੌਕਣ ਹੈ।
ਅੱਛਾ ਜੀ।
ਤੇ ਇਹ ਜਿਹੜੀ ਹੈ ਨਾ ਕਿਤਾਬ ਮੇਰੀ ਬੇਗਮ ਦੀ ਸੌਕਣ ਹੈ।
ਵੈਸੇ ਮੈਂ ਤੁਹਾਨੂੰ ਸਰ ਦੱਸਾਂ, ਹਰ ਬੀਵੀ ਦੇ ਲਈ ਜਦੋਂ ਹਸਬੰਡ ਉਹਨੂੰ ਟਾਈਮ ਨਾ ਦਿੰਦਾ ਹੋਵੇ, ਚਾਹੇ ਉਹ ਕਿਸੇ ਦਾ ਰੈਸਟੋਰੈਂਟ ਹੋਵੇ, ਚਾਹੇ ਉਹ ਕਿਸੇ ਦੀ ਮਤਲਬ ਕਾਰ ਹੋਵੇ, ਚਾਹੇ ਉਹਦਾ ਕੰਮ ਹੋਵੇ, ਤੇ ਉਹ ਉਹਨੂੰ ਸੌਕਣ ਹੀ ਲੱਗਦੀ ਹੈ। ਇਹ ਤੁਹਾਡੀ, ਤੁਸੀਂ ਇਦਾਂ ਕਰਿਆ ਕਰੋ, ਆਪਣੀ ਆਈਡੀਆ ਆਪਣੀ ਬੀਵੀ ਨੂੰ ਦੱਸਿਆ ਕਰੋ, ਉਹਨਾਂ ਨੂੰ ਕਹੋ ਵੀ ਤੂੰ ਲਿਖ।
ਆ ਨਹੀਂ, ਉਹਨੂੰ ਕਿਤਾਬਾਂ ਪੜ੍ਹਨੀਆਂ ਜਿਹੜੀਆਂ ਨਾ ਚੰਗੀਆਂ ਨਹੀਂ ਲੱਗਦੀਆਂ। ਸਾਡੇ ਨਾ ਇੱਕ ਬੜਾ ਮਸ਼ਹੂਰ ਹੈ ਨੇ ਰਾਈਟਰ ਨੇ, ਉਹਨਾਂ ਨੇ ਨਾ ਆਪਣੀ ਇੱਕ ਕਿਤਾਬ ਦੇ ਵਿੱਚ ਇੱਕ ਵਾਰੀ ਲਿਖਿਆ ਸੀ ਕਿ ਇੱਕ ਆਮ ਆਦਮੀ ਜਿਹੜਾ ਹੁੰਦਾ ਹੈ ਨਾ, ਮੇਰੇ ਵਰਗਾ ਆਮ ਆਦਮੀ, ਉਹ ਆਪਣੀ ਜ਼ਿੰਦਗੀ 'ਚ ਨਾ ਸਿਰਫ ਦੋ ਵਾਰੀ ਲੋਕਾਂ ਦੀ ਨਜ਼ਰਾਂ ਦਾ ਮਰਕਜ਼ ਬਣਦਾ ਹੈ।
ਜੀ।
ਮਤਲਬ ਦੋ ਵਾਰੀ ਲੋਕਾਂ ਲੋਕ ਉਹਦੇ ਗਿਰਦ ਇਕੱਠੇ ਹੁੰਦੇ ਨੇ।
ਜੀ।
ਇੱਕ ਤੇ ਜਦੋਂ ਉਹ ਪੈਦਾ ਹੁੰਦਾ ਹੈ ਤੇ ਦੂਜਾ ਜਦੋਂ ਉਹਦਾ ਦੁਨੀਆ 'ਚ ਜਾਣ ਦਾ ਟਾਈਮ ਆਉਂਦਾ ਹੈ।
ਹੂੰ ਜੀ।
ਤੇ ਲੇਕਿਨ ਇਸ ਕਿਤਾਬ ਨੇ ਮੈਨੂੰ ਜਿਹੜਾ ਨਾ ਤੀਜੀ ਵਾਰੀ ਜਿਹੜਾ ਨਾ ਲੋਕਾਂ ਦੀ ਨਜ਼ਰਾਂ ਦਾ ਮਰਕਜ਼ ਬਣਾਇਆ ਹੈ।
ਹੂੰ ਕਿੰਨੀ ਖੁਸ਼ੀ ਹੁੰਦੀ ਹੈ।
ਤੇ ਮੈਂ- ਮੈਂ ਮੈਂ ਇਹ ਸਮਝਦਾ ਕਿ ਇਹ ਕਿਤਾਬ ਜਿਹੜਾ ਨਾ ਮੇਰੀ ਵਹੁਟੀ ਹੈ ਤੇ ਮੈਂ ਇਹਦਾ ਦੁਲਹਾ ਵਾਂ।
ਓ ਦੇਖੋ ਕਿੰਨੀ ਖੁਸ਼ੀ ਵਾਲੀ ਗੱਲ ਹੈਗੀ ਹੈ। ਤੇ ਸਰ, ਅੱਜ ਦੇ ਟਾਈਮ ਦੇ ਵਿੱਚ ਲੋਕ ਨਾ ਹੌਸਲਾ ਬਹੁਤ ਜਲਦੀ ਛੱਡ ਜਾਂਦੇ ਨੇ।
ਜੀ।
ਮੈਂ ਵੀ ਉਹਨਾਂ ਚੋਂ ਹੈਗੀ, ਚਲੋ ਮੈਂ ਕਦੇ ਕਦੇ ਛੱਡ ਜਾਂਦੀ ਹਾਂ। ਉਹਨਾਂ ਨੂੰ ਤੁਸੀਂ ਆਪਣੀ ਭਾਸ਼ਾ ਦੇ ਵਿੱਚ ਕਿਵੇਂ ਕਹੋਗੇ ਕਿ ਸਾਨੂੰ ਮੁੜ ਕੇ ਖੜਾ ਹੋਣਾ ਚਾਹੀਦਾ ਹੈ ਜ਼ਿੰਦਗੀ ਦੇ ਫਲਸਫਿਆਂ ਦੇ ਨਾਲ ਲੜਨ ਦੇ ਲਈ? ਜ਼ਿੰਦਗੀ ਦੀਆਂ ਮੁਸੀਬਤਾਂ ਤਾਂ ਨਹੀਂ ਹੁੰਦੀਆਂ, ਚਲੋ ਕਠਿਨਾਈਆਂ ਆਉਂਦੀਆਂ ਨੇ, ਚਲੇ ਜਾਂਦੀਆਂ ਨੇ। ਕੀ ਕਰਨਾ ਚਾਹੀਦਾ ਹੈ? ਸੋਲੂਸ਼ਨ ਅੱਜ ਦਾ ਯੂਥ ਮੰਗਦਾ ਹੈ, ਅੱਜ ਦੀ ਨੌਜਵਾਨੀ ਮੰਗਦੀ ਹੈ।
ਜਿਹੜਾ ਯੂਥ ਹੈ ਨਾ, ਉਹਦੇ ਵਾਸਤੇ ਮੇਰਾ ਪੈਗਾਮ ਇਹ ਹੈ ਕਿ ਜ਼ਿੰਦਗੀ ਜਿਹੜੀ ਹੈ ਨਾ, ਇਹ ਦੋ ਜਮਾ ਦੋ ਕਦੇ ਵੀ ਚਾਰ ਨਹੀਂ ਹੁੰਦੀ।
ਹਾਂ।
ਇਹ ਕਦੀ ਕਦੀ ਦੋ ਜਮਾ ਦੋ ਪੰਜ ਹੋ ਜਾਂਦੀ ਏ, ਕਦੀ ਕਦੀ ਦੋ ਜਮਾ ਦੋ ਤ੍ਰੈ ਹੋ ਜਾਂਦੀ ਏ।
ਓਕੇ।
ਤੇ ਇਹ ਕੋਈ ਮਤਲਬ ਹੈ ਅਹ, ਪਹਾੜਾ ਨਹੀਂ ਜਿਹੜਾ ਮਤਲਬ ਹੈ ਹਿਸਾਬ ਦਾ ਜਿਹੜਾ ਪੂਰਾ ਹੋਵੇ ਕਦੀ ਵੀ। ਤੇ ਇਸ ਵਾਸਤੇ ਜਿਹੜਾ ਨਾ, ਔਰ ਫਿਰ ਇਹ ਵੀ ਕਿ ਜ਼ਿੰਦਗੀ 'ਚ ਨਾ ਕੋਈ ਸ਼ਾਰਟਕਟ ਵੀ ਕੋਈ ਨਹੀਂ ਹੁੰਦਾ। ਜਿਹੜੇ ਲੋਕ ਸ਼ਾਰਟਕਟ ਇਸਤੇਮਾਲ ਕਰਦੇ ਨੇ ਜਾਂ ਇੰਪਲਾਂਟਡ ਹੁੰਦੇ ਨੇ, ਉਹ ਕਦੀ ਸਰਵਾਈਵ ਵੀ ਨਹੀਂ ਕਰਦੇ। ਤੇ ਜ਼ਿੰਦਗੀ ਜਿਹੜੀ ਹੈ ਨਾ, ਇਹ ਹਮੇਸ਼ਾ ਇੱਕ ਸਟਰਗਲ ਦਾ ਨਾਂ ਹੈ, ਇੱਕ ਜਦੋਜਹਿਦ ਦਾ ਨਾਂ ਹੈ, ਇੱਕ ਕੋਸ਼ਿਸ਼ ਦਾ ਨਾਂ ਹੈ ਜਿਹੜਾ ਤੁਸੀਂ ਕਰਦਿਆਂ ਰਹਿਣਾ। ਤੇ ਇੱਕ ਨਾ ਬੜਾ ਮਸ਼ਹੂਰ ਅ, ਬਾਬਰ ਅ, ਮੁਗਲ ਬਾਦਸ਼ਾਹ ਗੁਜ਼ਰਿਆ ਹੈ।
ਜੀ।
ਉਹਦਾ ਇੱਕ ਬੜਾ ਮਸ਼ਹੂਰ ਵਾਕਿਆ ਹੈ, ਉਹਨੇ ਆਪਣੀ ਕਿਤਾਬ ਵਿੱਚ ਵੀ ਲਿਖਿਆ ਹੈ ਜਿਹੜੀ ਅ, ਤੁਜ਼ਕੇ ਬਾਬਰੀ ਹੈ।
ਜੀ।
ਉਹਦੇ ਵਿੱਚ ਉਹਨੇ ਵਾਕਿਆ ਲਿਖਿਆ ਹੈ ਕਿ ਉਹ ਜਦੋਂ ਫਰਗਾਨਾ ਦਾ ਬਾਦਸ਼ਾਹ ਸੀ ਨਾ, ਫਰਗਾਨਾ ਉਹਦੀ ਨਾ ਛੋਟੀ ਜਿਹੀ ਰਿਆਸਤ ਸੀ ਅਫਗਾਨਿਸਤਾਨ ਦੇ ਵਿੱਚ।
ਜੀ। ਜੀ।
ਤੇ ਉਹ ਉਹਦੇ ਤੇ ਨਾ ਕਬਜ਼ਾ ਕਰ ਲਿਆ ਉਹਦੇ ਕਿਸੇ ਕਜ਼ਨ ਨੇ, ਤੇ ਉਹਨੇ ਉਹ ਕਬਜ਼ਾ ਛੁਡਾਉਣ ਦੀ ਬੜੀ ਕੋਸ਼ਿਸ਼ ਕੀਤੀ, ਬੜੀ ਵਾਰੀ ਕੋਸ਼ਿਸ਼ ਕੀਤੀ ਉਹਨੇ, ਲੇਕਿਨ ਉਹ ਨਾਕਾਮੀ ਹੋਈ। ਇੱਕ ਦਿਨ ਉਹ ਬੜਾ ਮਾਯੂਸ ਜਿਹਾ ਹੋ ਕੇ ਤੇ ਉਹ ਇੱਕ ਨਾ ਤਲਾਬ ਸੀ ਤੇ ਪਾਣੀ ਦਾ ਜਿਹੜਾ ਹੈ ਸੀ ਆਪਣਾ ਛੱਪੜ ਸੀ, ਉਹਦੇ ਕਿਨਾਰੇ ਤੇ ਜਾ ਕੇ ਬਹਿ ਗਿਆ। ਤੇ ਉੱਥੇ ਉਹਨਾਂ ਉਹਨੇ ਇੱਕ ਕੀੜੀ ਨੂੰ ਵੇਖਿਆ।
ਜੀ।
ਉਹ ਕੀੜੀ ਜਿਹੜੀ ਸੀ ਨਾ, ਉਹ ਪਾਣੀ ਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਰਹੀ ਸੀ। ਤੇ ਉਹ ਜਦੋਂ ਜਾਂਦੀ ਸੀ ਨਾ ਬਾਹਰ ਪਾਣੀ ਤੋਂ ਨਿਕਲ ਕੇ ਤੇ ਥੋੜਾ ਜਿਹਾ ਉੱਤੇ ਜਾਂਦੀ ਸੀ ਤੇ ਫਿਰ ਥੱਲੇ ਡਿੱਗ ਪੈਂਦੀ ਸੀ।
ਜੀ।
ਫਿਰ ਕੋਸ਼ਿਸ਼ ਕਰਦੀ ਸੀ, ਫਿਰ ਉੱਤੇ ਜਾਂਦੀ ਸੀ। ਉਹਨੇ ਗਿਣਿਆ ਕਿ ਉਹਨੇ ਕੋਈ ਤੀਹਵੀਂ ਜਾਂ ਇੱਕੀਵੀਂ ਵਾ- ਅ, ਤੀਹਵੀਂ ਜਾਂ ਇਕੱਤੀਵੀਂ ਵਾਰੀ ਜਿਹੜਾ ਹੈ ਨਾ, ਉਹ ਕੀੜੀ ਜਿਹੜੀ ਹੈ ਨਾ, ਆਖਰਕਾਰ ਉਹ ਪਾਣੀ ਚੋਂ ਬਾਹਰ ਨਿਕਲਣ 'ਚ ਕਾਮਯਾਬ ਹੋ ਗਈ।
ਜੀ।
ਤੇ ਇਸ ਗੱਲ ਨੇ ਨਾ ਉਹਦੇ ਦਿਲ ਤੇ ਬੜਾ ਅਸਰ ਕੀਤਾ ਤੇ ਉਹਨੇ ਫਿਰ ਦੁਬਾਰਾ ਜਿਹੜਾ ਹੈ ਉਹ ਆਪਣੀ ਫੌਜਾਂ ਇਕੱਠੀਆਂ ਕੀਤੀਆਂ ਔਰ ਜਾ ਕੇ ਉਹਨੇ ਫਰਗਾਨਾ ਤੇ ਹਮਲਾ ਕੀਤਾ ਤੇ ਅਹ, ਉਸ ਉਦੋਂ ਉਹਨੂੰ ਕਾਮਯਾਬ ਹੋਇਆ। ਯਾਨੀ ਉਹਨੇ ਉਸ ਕੀੜੀ ਦੇ ਉੱਤੋਂ ਸਬਕ ਸਿੱਖਿਆ ਕਿ ਕੋਸ਼ਿਸ਼ ਜਿਹੜੀ ਹੈ ਨਾ, ਉਹ ਜਿਵੇਂ ਤੁਸੀਂ ਗੱਲ ਕੀਤੀ ਹੈ, ਬੜੀ ਸੋਹਣੀ ਗੱਲ ਕੀਤੀ ਕਿ ਕੋਸ਼ਿਸ਼ ਸਾਨੂੰ ਬਾਰ-ਬਾਰ ਕਰਦੇ ਰਹਿਣਾ ਚਾਹੀਦਾ ਹੈ। ਔਰ ਕੋਸ਼ਿਸ਼, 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 ਆਖਰ ਅੱਲਾਹ ਤਾਲਾ ਜਿਹੜਾ ਨਾ ਇੱਕ ਦਿਨ ਤੁਹਾਡੇ ਤੇ ਮਿਹਰਬਾਨ ਹੋ ਹੀ ਜਾਂਦਾ ਹੈ।
ਹੋਗਾ।
ਉਹ ਕਹਿੰਦਾ ਹੈ ਕਿ ਯਾਰ ਇਹ ਬੰਦਾ ਜਾਨ ਨਹੀਂ ਛੱਡਦਾ, ਇਹਨੂੰ ਦੇ ਦਿਓ ਜੋ ਮੰਗਦਾ ਹੈ।
ਭੁੱਟਾ ਭਾਈ ਜਾਨ ਦੀ ਸਮਾਈਲ ਜਿਹੜੀ ਉਹ ਬਹੁਤ ਹੈ, ਕਿਊ ਕਿਊਟ ਵੀ ਹੈ। ਤੇ ਮੈਂ ਇੰਗਲਿਸ਼ ਬਹੁਤ ਘੱਟ ਬੋਲਦੀ ਹਾਂ ਕਿਉਂਕਿ ਪੰਜਾਬੀਆਂ ਦੇ ਵਿੱਚ ਰਹਿੰਦੇ ਆ ਤੇ ਮੈਨੂੰ ਇਹ ਹੈ ਕਿ ਇੰਗਲਿਸ਼ ਪ੍ਰੋਫੈਸ਼ਨਲ ਬਣ ਗਈ ਸਾਡੇ ਲਈ ਇੱਥੇ, ਪਰ ਬੋਲਣਾ ਚਾਹੀਦਾ ਸਾਨੂੰ ਹਮੇਸ਼ਾ ਆਪਣੀ ਲੈਂਗੁਏਜ ਦੇ ਵਿੱਚ। ਉਰਦੂ ਦੇ ਵਿੱਚ ਹੈਗੀ ਬੁੱਕ ਹੈਗੀ ਤੇ ਉਰਦੂ ਦੇ ਵਿੱਚ ਅਹ, ਕਹਿ ਲਓ ਕਿ ਜੇ ਪਾਕਿਸਤਾਨੀ ਰੁਪੀਸ ਦੀ ਗੱਲ ਕਰੀਏ ਤਾਂ ਪੰਜ ਹਜ਼ਾਰ। ਮੈਨੂੰ ਲੱਗਦਾ ਇੰਡੀਆ ਦਾ ਪ੍ਰਾਈਸ ਵੀ ਇੰਨਾ ਹੀ ਹੋਏਗਾ ਨਾ ਸਰ?
ਨਹੀਂ ਨਹੀਂ, ਇੰਡੀਆ ਦੇ ਢਾਈ ਹਜ਼ਾਰ ਬਣ ਗਏ।
ਇੰਡੀਆ ਦਾ ਢਾਈ ਹਜ਼ਾਰ ਬਣ ਗਿਆ। ਅੱਛਾ, ਸਸਤੀ ਹੈ ਪੰਜਾਬ, ਇੱਧਰ ਚੜ੍ਹਦੇ ਪੰਜਾਬ ਵਾਲਿਆਂ ਨੂੰ ਸਸਤੀ ਪੈ ਰਹੀ ਹੈ ਬੁੱਕ। ਸਰ ਹਨਾਨ ਬਾਈ ਜਾਨ ਨੇ, ਮੈਂ ਤੁਹਾਨੂੰ ਦਿਖਾਉਂਗੀ, ਇਹ ਸਾਡੇ rabbon TV ਤੇ ਪਹਿਲਾਂ ਵੀ ਉਹਨਾਂ ਦੀ ਇੰਟਰਵਿਊ ਪਈ ਸੀ ਤੇ ਹੁਣ ਤੁਸੀਂ ਸਕਰੀਨ ਦੇ ਉੱਤੇ ਜੇਕਰ ਕੋਈ ਫੇਸ ਦੇਖਦੇ ਪਏ ਹੋ ਤਾਂ ਇਸ ਵੇਲੇ ਉਹ ਹਨਾਨ ਬਾਈ ਜਾਨ ਦਾ ਹੈਗਾ। ਮੇਰੇ ਬਹੁਤ ਪਿਆਰੇ ਨੇ ਰਾਣਾ ਤੇ ਹਨਾਨ ਬਾਈ ਜਾਨ, ਇੱਕੋ ਹੀ ਇੱਕ ਸ਼ਖਸ ਦਾ ਨਾਮ ਹੈਗਾ। ਉਹਨਾਂ ਦੇ ਨਾਲ ਮਿਲ ਕੇ ਪੰਜਾਬੀ ਦੇ ਬੁੱਕ ਜਿਹੜੀ ਹੈ ਟਰਾਂਸਲੇਟ ਕੀਤੀ ਜਾਵੇਗੀ। ਡੈਮ ਸ਼ੋਰ ਆ ਕਿ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਾਸੀਆਂ ਨੂੰ ਪੰਜਾਬ ਦੇ ਵਿੱਚ ਬੁੱਕ ਜ਼ਰੂਰ ਮਿਲੇਗੀ। ਬੁੱਕ ਦਾ ਤੁਸੀਂ ਨਜ਼ਾਰਾ ਲੈਣਾ ਹੈ, ਮੈਂ ਤੁਹਾਨੂੰ ਟਰਾਂਸਲੇਟ ਕਰਕੇ ਪਹੁੰਚਾਉਣ ਦਾ ਵਾਅਦਾ ਕਰਦੀ ਹਾਂ ਤੇ ਪੁੱਟਾ ਭਾਈ ਜਾਨ ਦਾ ਸਹਾਰਾ ਲਿੱਤਾ ਜਾਵੇਗਾ ਤੇ ਕੋਸ਼ਿਸ਼ ਸਰ ਆਪਾਂ ਕਰਨੀ ਹੈ ਜ਼ਰੂਰ, ਚਾਹੇ ਕਿੰਨੀ ਵੀ ਕੀੜੀ ਵਾਂਗੂ ਫੇਲ ਹੁੰਦੇ ਰਹੀਏ।
ਕਰਨੀ ਹੈ। ਮੇਰੇ ਮੇਰੇ ਨਾ ਬੜੇ ਮਰੀਜ਼ ਨੇ, ਬੜੇ ਦੋਸਤ ਨੇ, ਸਰਦਾਰ ਨੇ, ਤੇ ਉਹ ਜਦੋਂ ਵੇਂਹਦੇ ਨੇ ਨਾ ਇਸ ਕਿਤਾਬ ਨੂੰ ਤੇ ਉਹਨਾਂ ਨੇ ਵੀ ਬੜੀ ਫਰਮਾਇਸ਼ ਕੀਤੀ ਹੈ ਕਿ ਅਸੀਂ ਹੁਣ ਦੱਸੋ ਕੀ ਕਰੀਏ, ਅਸੀਂ ਤੁਹਾਡੀ ਕਿਤਾਬ ਪੜ੍ਹਨੀ ਹੈ।
ਜੀ ਹਾਂਜੀ, ਕਿਉਂਕਿ ਸਰ ਇਹ ਬੁੱਕ ਇਦਾਂ ਦੀ ਹੈ, ਅਟਰੈਕਟ ਕਰਦੀ ਹੈ, ਬੁੱਕ ਇਦਾਂ ਦੀ ਕਿ ਖਿੱਚਦੀ ਆਪਣੇ ਵੱਲ ਨੂੰ ਕਿ ਪੜ੍ਹਿਆ ਜਾਵੇ, ਕਿਉਂਕਿ ਇਹਦੇ ਪੰਨੇ ਇਦਾਂ ਦੇ ਨੇ।
ਜੀ ਜੀ
ਜਿੰਨੇ ਵੀ ਹੋ ਸਕਦਾ ਇਸ ਵੇਲੇ ਤੁਹਾਨੂੰ ਸਕਰੀਨ ਦੇ ਉੱਤੇ ਦਿਖਾਏ ਜਾਣਗੇ। ਤੇ ਡੈਮ ਸ਼ੋਰ ਪ੍ਰੋਮਿਸ ਹੈ, ਹਨਾਨ ਭਾਈਜਾਨ ਦੀ ਮਦਦ ਦੇ ਨਾਲ ਤੇ ਸਰ ਦੀ ਮਦਦ ਦੇ ਨਾਲ ਇਹ ਬੁੱਕ ਜਿਹੜੀ ਲਿਖੀ ਜਾਊਗੀ। ਤੇ ਅੱਜ ਸਰ ਹੁਣ ਆਪਾਂ ਜਿਹੜੀ ਵਾਰਤਾਲਾਪ ਆਪਣੀ ਖਤਮ ਕਰਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਵੱਧ ਤੋਂ ਵੱਧ ਟਾਈਮ ਲਿੱਤਾ ਜਾਵੇਗਾ ਤੇ ਤੁਹਾਡੇ ਜਿਹੜੇ ਪੈਗਾਮ ਨੇ ਉਹ ਚੜ੍ਹਦੇ ਪੰਜਾਬ ਤੱਕ ਪਹੁੰਚਾਏ ਜਾਣਗੇ, ਯੂਥ ਨੂੰ ਮੋਟੀਵੇਟ ਕੀਤਾ ਜਾਵੇਗਾ।
ਜੀ, ਬੜੀ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ ਸਰ, ਬਹੁਤ thank you so much.
Thank you very much, thank.
ਅੱਜ ਦੇ ਲਈ ਬਸ ਇੰਨਾ ਹੀ। rabbon TV ਨੂੰ ਫੇਸਬੁੱਕ, YouTube, Insta ਦੇ ਉੱਤੇ ਫੋਲੋ ਕਰੋ, ਸਾਨੂੰ ਆਪਣਾ ਵੱਧ ਤੋਂ ਵੱਧ ਪਿਆਰ ਦੇਵੋ। ਮੈਨੂੰ ਯਾਨੀ ਕਿ ਆਪਣੀ ਐਨਵੀ ਮਾਜਰਾ ਨੂੰ ਦੋ ਮਾਫੀ ਤੇ ਦੋ ਸਤਿਕਾਰ ਤੇ ਦੋ ਪਿਆਰ। ਧੰਨਵਾਦ, ਧੰਨਵਾਦ, ਧੰਨਵਾਦ।